ਇਹਦਾ ਬਹੁਤ ਜ਼ਿਆਦਾ ਰੇਸ।
ਬੋਨ ਨੂੰ ਤਾਂ ਇੱਥੇ ਤੱਕ ਹੀ ਰੱਖੀਦਾ ਉਦਾਂ, ਇਹ ਤਾਂ ਤੁਹਾਨੂੰ ਦੱਸ।
ਹਾਂ, ਵਾਹਨ ਨੂੰ ਤਾਂ ਇੱਥੇ ਹੀ ਰਹਿਣਾ।
ਹਾਂ,
ਇਹ ਕਿੰਨੇ ਚ ਪੈ ਗਿਆ ਵੀਰੇ ਆਪਾਂ ਨੂੰ?
ਟਰੈਕਟਰ ਕੱਲਾ ਅਠਾਰਾਂ ਲੱਖ ਦਾ ਲਾ ਲਓ, ਅਠਾਰਾਂ ਲੱਖ ਚ ਪੈ ਗਿਆ ਕੱਲਾ ਏਜੰਸੀ ਚੋਂ।
ਅਠਾਰਾਂ ਲੱਖ ਦਾ।
ਬਾਅਦ ਚੋਂ ਇਹ ਟਾਇਰ ਵਗੈਰਾ ਤਾਂ ਚਲੋ ਫਿਰ ਕਹੀਏ ਹੁਣ ਜੋ ਮਰਜ਼ੀ ਜੋ ਕਰਨਾ।
ਹਾਂ।
ਸਾਨੂੰ ਚਾਅ ਵੀ ਸੀ ਚਾਚੇ ਸਾਡੇ ਨੂੰ ਵੀ Arjun ਹੀ ਲੈਣਾ, ਇੱਕ ਵਾਰੀ ਚਾਅ ਵੀ ਸੀਗਾ
ਹੂੰ
ਇੱਕ ਵਾਰੀ ਸੀਗਾ ਵੀ ਚੱਲ ਦੇਖੀਏ ਤੇਲ ਦਾ ਫਰਕ ਦੇਖਦੇ ਆ।
ਵੀ ਹਾਈ ਲੋ ਹੀ ਲੈਣਾ, ਵੀ ਤੋਰਾ ਬਹੁਤ ਆ, ਤੋਰਾ ਬਹੁਤ ਆ।
ਨਹੀਂ, ਰੋਡ ਸਪੀਡ ਇਹਦੀ ਚੰਗੀ ਆ ਹਨਾ, ਵਧੀਆ ਨਾ?
ਵਾਹਵਾ ਵਧੀਆ ਵਧੀਆ ਵਧੀਆ। ਟਰਾਲੀਆਂ ਖੱਤੇ ਚੋਂ ਵੀ ਇਦਾਂ ਨਹੀਂ ਨਿਕਲਦੀਆਂ, ਨਹੀਂ ਨਿਕਲਦੀਆਂ।
ਨਹੀਂ ਨਿਕਲਦੀਆਂ ਵੀਰੇ, ਮੈਂ ਉਹੀ ਤਾਂ ਕਹਿਣਾ।
ਆ ਜਦੋਂ ਨਵਾਂ ਲਿਆਂਦਾ ਸੀ ਨਾ, ਨਹੀਂ ਨਿਕਲਦਾ ਸੀਗਾ।
ਹੂੰ ਨਹੀਂ ਕੱਢਣੀ।
ਹੂੰ ਇੱਥੇ ਕਿ ਸੀਗਾ ਪੱਚੀ ਸੌ ਤੇ ਵੀ ਨਹੀਂ ਜਾਂਦਾ ਸੀ, ਆਹ ਸੀਗਾ ਇੱਥੇ ਬਾਈ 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 ਸੌ ਤੇ ਜਾਂਦਾ ਸੀਗਾ।
ਨਵਾਂ ਤੇ ਜਾਂਦਾ ਹੋਊਗਾ ਮਤਲਬ ਚੌਵੀ ਪੱਚੀ ਸੌ ਤੇ ਹਨਾ, ਬਾਈ ਤੇਈ ਸੌ, ਬਾਈ ਸੌ ਤੇ ਫਿਰ ਇਹਨੇ ਕੀ ਜਾਣਾ।
ਜਦੋਂ ਕੀਤਾ ਨਾ ਛੱਬੀ ਸੌ ਤੇ, ਫੇਰ ਪੱਟਣ ਲੱਗ ਪਿਆ।
ਹੂੰ ਜਿਵੇਂ ਹੁਣ ਇਹਦੀ ਕਾਪੀ ਤੇ ਪੰਜਾਹ ਲਿਖਿਆ, ਤੁਸੀਂ ਮੰਨਦੇ ਹੋ ਵੀ ਪੰਜਾਹ ਤੋਂ ਉੱਤੇ ਹੈਗਾ ਕਿ ਨਹੀਂ ਹੈਗਾ?
ਹੂੰ ਅਸੀਂ ਤਾਂ ਪਹਿਲੇ ਦਿਨ ਤੋਂ ਮੰਨਦੇ ਵੀ ਪੰਜਾਹ ਹੀ ਆ, ਪਹਿਲੇ ਦਿਨ ਤੋਂ ਮੰਨਦੇ ਵੀ ਜਿਹੜੀ ਚੀਜ਼ ਲਿਖੀ ਆ ਉਹ ਲਿਖੀ ਆ, ਪਝੱਤਰ ਹੀ ਆ।
ਹਾਂ, ਵੀ ਜਿਹੜੀ ਚੀਜ਼ ਲਿਖੀ ਆ ਹੁਣ ਆਹ ਪਝੱਤਰ ਆ ਤੇ ਪਝੱਤਰ ਹੀ ਰਹਿਣਾ।
ਬਿਲਕੁਲ ਬਿਲਕੁਲ।
ਉਹ ਵੀ ਪੰਜਾਹ ਨੇ ਤੇ ਉਹ ਪੰਜਾਹ ਹੀ ਰਹਿਣੇ ਆ।
ਪੰਜਾਹ ਹੀ ਰਹਿਣੇ ਆ,
ਹੂੰ
ਉਹ ਪਰਲਾ ਪੰਤਾਲੀ ਆ ਮੈਨੂੰ ਲੱਗਦਾ ਹਨਾ,
ਸਹੀ ਗੱਲ।
ਸੰਤਾਲੀ ਸੰਤਾਲੀ ਹੋਣਾ,
ਆ ਪੰਤਾਲੀ ਸੰਤਾਲੀ
ਉਹ ਤਾਂ
ਸੰਤਾਲੀ।
ਇੱਥੇ ਕਿਤੇ ਆ
ਪੰਤਾਲੀ ਸੰਤਾਲੀ।
ਹੂੰ ਹੂੰ
ford ਹਨਾ, ਵੀ ਉਹ ਓਨਾ ਹੀ ਰਹਿਣਾ। ਪਰ ਮੈਂ ਪਤਾ ਨਹੀਂ ਕੀ ਗੱਲ ਆਪਣੇ ਨਾ, ਇਹ ਆਪਣੀ ਏਜੰਸੀ ਵਾਲੇ ਵੀਰਾਂ ਨੂੰ ਵੀ ਇੱਕ ਰਿਕੁਐਸਟ ਹੀ ਆ, ਮੇਰਾ ਵੀਰ ਗੁੱਸਾ ਨਾ ਕਰਿਓ, ਜਿੰਨੀ ਜੋ ਚੀਜ਼ ਹੈਗੀ ਸਾਫ਼ ਕਹਿ ਕੇ ਵੇਚੀ ਜਾਵੇ ਤੇ ਜ਼ਿਆਦਾ ਹੀ ਵਧੀਆ ਗੱਲ ਆ।
ਹੂੰ
ਵੀ ਆਪਣੇ ਜ਼ਿਮੀਂਦਾਰ ਵੀਰ ਹੁਣ,
ਟਰੈਕਟਰ ਲੈਣ ਤੋਂ ਪਹਿਲਾਂ ਗੱਲ ਕਰੋ, ਫੇਰ ਵਿੱਚੇ ਮਿਲਦਾ ਹੀ ਆ ਸਾਰਾ ਕੁਝ, ਭਾਵੇਂ ਆਪ ਲਾ ਕੇ ਦੇਣ, ਰੇਟ ਤੇ ਐਡਜਸਟਮੈਂਟ ਕਰਨ, ਜੋ ਵੀ ਕਰਨ, ਪਹਿਲਾਂ ਗੱਲ।
ਹਾਂ, ਵੀ ਜਿਹੜੀ ਚੀਜ਼ ਆਪਾਂ ਲੈਣੀ ਪਹਿਲਾਂ ਨੌਲੇਜ ਪੂਰੀ ਲੈ ਕੇ,
ਹੂੰ ਹੁਣ ਸਾਨੂੰ ਪਤਾ ਲੱਗ ਗਿਆ ਹੁਣ ਗਾਂਹ ਫਾਰਮ ਟਰੈਕ ਛੱਤੀ ਸੌ, farmtrac ਛੱਤੀ ਸੌ।
ਹੂੰ ਕਿਤੇ ਮੇਲੇ ਮੂਲੇ ਤੇ, ਹਾਂ, ਉਹ ਬਾਅਦ ਚ ਇੰਨਾ ਵੀ ਉਹਨਾਂ ਨੇ ਕੇਸ ਕੂਸ ਕਰਤਾ, ford ਵਾਲਿਆਂ ਨੇ ਕਰਤਾ ਕਿ ਕਿਹਨਾਂ ਨੇ ਕਰਤਾ, ਹਾਂ ਕਿਸੇ ਨੇ ਕਰਤਾ, ਉਹਨਾਂ ਦਾ ਪ੍ਰੋਜੈਕਟ ਵਿੱਚ ਰਹਿ ਗਿਆ।
ਹੂੰ ਜਾਂ holland ਵਾਲਿਆਂ ਨੇ ਕਰਤਾ ਕੀ ਪਤਾ ਹੁਣ। ਹੂੰ ਹਿੱਸਾ ਮਾੜਾ ਹੁੰਦਾ ਨਾ, ਉਹ ਹਿੱਸਾ ਸਟਰੋਂਗ ਬਣ ਜਾਂਦਾ, ਤਕੜਾ ਬਣ ਜਾਂਦਾ ਥੋੜਾ, ਚੱਕ ਚੁੱਕ ਕੇ ਵੀ ਵੱਜੇ ਭਾਰਾ ਹੋ ਜਾਂਦਾ, ਬੰਪਰ ਵੀ ਵੱਡਾ ਲੱਗ ਜਾਂਦਾ, ਇਹਦੇ ਥੱਲੇ ਤਾਂ ਚਾਰ ਨਾਟਿਆ
ਹਾਂ ਹਾਂ ਹਾਂ, ਇਹਦੇ ਇਹ ਚੱਕਰ ਹੈਗਾ
ਉਹ ਵਧੀਆ, ਨਾਲੇ ਥੋੜਾ ਜਿਹਾ ਉੱਚਾ ਹੋ ਜਾਂਦਾ ਏ।
ਹੈ। ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਹਾਂ Ford Farmtrac Holland Arjun Holland ਛਪੰਜਾ ਤੀਹ ਜਮਾਂ ਬ੍ਰਾਂਡ ਨਿਊ ਆ। ਵੀਰੇ ਨਾਲ ਮੁਲਾਕਾਤ ਕਰਤਾਰਪੁਰ ਸਾਹਿਬ ਹੋਈ ਸੀਗੀ, ਵੀਰੇ ਨੂੰ ਮੁਬਾਰਕਾਂ ਵੀ। ਸਤਿ ਸ਼੍ਰੀ ਅਕਾਲ ਵੀਰੇ, ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਤੁਹਾਨੂੰ ਵੀ ਜੀ।
ਇਹ ਵੀਰਾ ਪ੍ਰੀਤ ਗੁਰਮੁਖ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ। ਇਹ ਵੀਰਾ ਕਰਨ, ਵੀਰੇ ਹੁਣਾਂ ਨਵਾਂ ਟਰੈਕਟਰ ਲਿਆ ਤੇ ਮੈਂ ਕਿਹਾ ਚਲੋ ਵੀਰੇ ਹੁਣਾਂ ਨਾਲ ਆਪਾਂ ਗੇੜਾ ਮਾਰਦੇ ਹਾਂ, ਨਾਲੇ ਕੋਈ ਚਾਰ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਹਾਡੇ ਸਾਹਮਣੇ ਵੀ ਰੱਖਦੇ ਹਾਂ ਵੀ ਵੀਰ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿੰਨੇ ਦਾ ਲਿਆ, ਆਪਾਂ ਸਾਰਾ ਕੁਝ ਹੀ ਪੁੱਛ ਲੈਣਾ ਵੀਰੇ ਤੋਂ। ਵੀਰੇ ਸਭ ਤੋਂ ਪਹਿਲਾਂ ਆਪਣੇ ਕੋਲੇ ਟਰੈਕਟਰ ਕਿਹੜਾ ਸੀਗਾ?
ਇਹਨਾਂ ਦੇ ਵਿੱਚੋਂ ਆਪਣੇ ਕੋਲ ਇਹ ਸੀ farmtrac ਸੱਠ।
farmtrac ਸੱਠ।
ਹਾਂਜੀ,
farmtrac ਸੱਠ ਤੋਂ ਬਾਅਦ,
ਫਾਰਮ ਤੋਂ ਬਾਅਦ Arjun.
ਉਦੋਂ ਬਾਅਦ Arjun, Arjun ਤੋਂ ਬਾਅਦ
ਹੂੰ ਇਹ ਮਤਲਬ ਇਹ ਤਾਂ ਵਿੱਚ ਜੀ ਲੈ ਹੋ ਗਏ ਟਰੈਕਟਰ ਬਦਲਦੇ ਬਦਲਦੇ ਜਿੱਦਾਂ ਵਿੱਚ ਨਹੀਂ ਬਦਲ, ਹਾਂ ਹੋਰ ਬਦਲੇ ਆ, ਇਹ ਉਦਾਂ ਹੀ ਮਤਲਬ ਵਿੱਚ ਜੀ ਲੈ ਹੋ ਗਿਆ ਜਦੋਂ ਕੋਈ ਮਤਲਬ।
ਬਦਲ ਵਿੱਚੋਂ ਹੋਰ ਬਦਲੇ ਆ ਮਤਲਬ। ਓਕੇ ਓਕੇ, ਇਹ ਇਹ ਤੁਸੀਂ ਦੱਸਦੇ ਭਾਈ ਫਾਦਰ ਸਾਹਿਬ ਦੀ ਚੁਆਇਸ ਆ ਨਾ।
ਹਾਂਜੀ, ਉਹਨਾਂ ਨੂੰ ਸ਼ੌਂਕ ਸੀ, ਕਹਿੰਦਾ ਸਤਾਈ ਅਠਾਈ ਸਾਲ ਬਾਅਦ ਪੂਰਾ ਹੋਇਆ, ਮਤਲਬ ਪਹਿਲਾਂ ਲੈਣਾ ਸੀ ਉਦੋਂ ਮਹਿੰਦਰਿਆਂ ਦੀ ਗੱਲ
ਹਾਂ, ਦੱਸਿਆ ਮੈਨੂੰ ਵੀ ਜਦੋਂ ਲੈਣਾ ਸੀਗਾ ਉਦੋਂ ਥੋੜਾ ਕਹਿੰਦਾ ਮਤਲਬ ਉਹ ਗੱਲ ਨਹੀਂ, ਸ਼ੌਂਕ ਦੱਬਿਆ ਰਹਿ ਗਿਆ।
ਸੀਗਾ, ਪਰ ਹੂੰ
ਬਸ ਹੋਰ ਬੰਨੇ ਲੱਗ ਗਏ, ਹੋਰ ਟਰੈਕਟਰ ਲਿਆਉਂਦੇ ਰਹੇ, ਉਧਰ ਨੂੰ ਧਿਆਨ ਨਹੀਂ ਦਿੱਤਾ।
ਹਾਂ, ਉਹ ਸ਼ੌਂਕ ਦੱਬਿਆ ਗਿਆ। ਚਲੋ
ਸੱਠ ਦਾ ਕਰੇਜ਼ ਸੀਗਾ, ਸੱਠ ਵੱਲ।
ਉਮਰ ਉਹਨਾਂ ਦੀ ਛੋਟੀ ਸੀ ਉਦੋਂ, ਬਹੁਤ, ਮਤਲਬ ਕਿ ਛੋਟੇ ਚੌਦਾਂ ਪੰਦਰਾਂ ਸਾਲਾਂ ਦੇ ਵਿੱਚ ਕਰਦੇ, ਚੌਦਾਂ ਪੰਦਰਾਂ ਸਾਲਾਂ ਦੀ ਖੇਤੀ ਕਰਨ ਲੱਗ ਪਏ ਸੀ।
ਹੂੰ, ਆਪਣੀ ਉਮਰ ਦੇ ਹੋਣਗੇ। ਅੱਛਾ, ਉਦੋਂ ਦਾ ਉਦੋਂ ਦਾ ਸ਼ੌਂਕ ਸੀਗਾ।
ਹੂੰ ਉਦੋਂ ਦਾ ਇਹੀ। ਫੇਰ ਹੁਣ ਇਹ ਦੋ ਕੁ ਸਾਲ ਹੋਏ ਹਨਾ, ਦੋ ਕੁ ਸਾਲ ਹੋਏ ਲਏ ਨੂੰ।
ਹਾਂ,
ਹੁਣ ਇਹਨੂੰ ਕਰਾਵਾਂਗੇ, ਪਾਵਰ ਕਰਾਵਾਂਗੇ, ਬ੍ਰੇਕਾਂ ਪਵਾਈਆਂ, ਆਇਲ ਸੱਠ ਵਾਲੀਆਂ ਬ੍ਰੇਕਾਂ।
ਅੱਛਾ, ਪਿੱਛੋਂ ਕਰਾਤੀਆਂ।
ਹਾਂਜੀ, ਹੁਣ ਗੇਅਰ ਗੂਰ ਦਾ ਵੀ ਸਾਰਾ ਕੰਮ ਹੋਇਆ ਇਹਦਾ।
ਆਜੋ ਆਪਾਂ ਦਿਖਾਈ ਦਿੰਨੇ ਵੀਰਾਂ। ਇੱਥੇ ਵੀਰੇ, ਇੱਥੇ ਕਿੰਨੇ ਕੁ ਲੱਗੇ ਪਿੱਛੋਂ ਇਹਦੇ?
ਇਹ ਤੇ ਜੀ ਸਾਡਾ ਨਾ ਸਾਰਾ ਦੋ ਸਵਾ ਕੁ ਦੋ ਲੱਖ ਰੁਪਈਆ ਲੱਗਾ ਸੀਗਾ ਸਾਰਾ, ਮਤਲਬ ਮਗਰਾੜ ਵੀ ਨਵੇਂ ਜਿੱਦਾਂ ਈ ਟੌਪ ਦੇ ਆਪ ਲਿਆਂਦੇ ਸੀਗੇ, ਈ ਟੌਪ ਦੇ ਮੰਗਾਏ, ਜਿੱਦਾਂ ਕਈ ਮਿਸਤਰੀ ਪਾ ਦਿੰਦੇ ਆ ਜਾਂ ਕਈ ਮਿਸਤਰੀ ਨਹੀਂ, ਚਲੋ ਉੱਦਾਂ ਵੀ ਕਈ ਬੰਦੇ ਆਪਣੇ।
ਓਕੇ। ਹੂੰ, ਆਪਣੇ ਕਰ ਜਾਂਦੇ ਆਪਾਂ, ਕਿਰਸ ਕਰ ਜਾਂਦੇ ਕੁਛ ਲਾ ਲਾ।
ਹਾਂ, ਇਹ ਪੂਰੇ ਈ ਟੌਪ ਦੇ ਮਿਲੇ ਸੀਗੇ, ਅਠਾਰਾਂ ਹਜ਼ਾਰ ਦੇ ਤਾਂ ਇਹੀ ਮਿਲੇ ਸੀ। ਬਾਕੀ ਲਾਈਟਾਂ ਵਾਗ ਉਹ ਉਹਨੇ ਮਿਸਤਰੀ ਨੇ ਹਿੱਸਾ ਲਿਆਂਦਾ ਇਹ ਵਾਲਾ, ਆਹ ਲੈਂਕਾਂ ਹੋ ਗਈਆਂ ਉਦੋਂ।
ਓਕੇ, ਹਿੱਸਾ ਆਪਣਾ ਦੂਜਾ ਆ ਗਿਆ, ਦਿਖਾ ਦੇ ਵੀ।
ਹੂੰ ਸੱਠ ਦਾ ਆਇਲ ਵਾਲਾ ਆਇਲ ਬ੍ਰੇਕ।
ਨਹੀਂ, ਹਾਂ, ਸੱਠ ਆ ਵੀਰੇ, ਵਿਚਲਾ ਸਿਸਟਮ ਇਹਦਾ ਆਪਦਾ ਹੀ ਰਹਿ ਗਿਆ।
ਨਹੀਂ, ਇਹ ਇਹਦੇ ਵਿੱਚ ਨਾ ਮਤਲਬ ਡਰਮ ਸਿਸਟਮ ਉਹਦਾ ਵੀ ਬਾਹਰ ਹੁੰਦਾ ਨਾ, ਇਹਦੇ ਵਿੱਚ ਸਮਾਨ ਨਾ, ਉਹਦੇ ਬਾਡੀ ਹੈ ਇਹਦੀ ਮਤਲਬ ਪੁਰਾਣੀ, ਵਿੱਚ ਸਮਾਨ ਨਵਾਂ ਆ, ਗੇਅਰ ਤੱਕ ਇਹਦਾ ਕੰਮ ਹੋਇਆ ਆ।
ਓਕੇ, ਹਾਂ, ਮੈਂ ਉਹੀ ਕਹਿੰਦਾ ਸੀ। ਹਾਂ ਹਾਂ, ਮੈਂ ਉਹ ਕਲਰ ਦਾ ਕਹਿੰਦਾ ਸੀ ਨਾ, ਇਹ ਆ ਗਿਆ farmtrac ਵਾਲਾ, ਇਹ ford ਵਾਲਾ ਆ ਗਿਆ, ਵੀ ਬਾਡੀ ਉਹ ਰਹਿ ਗਈ।
ਹਾਂ ਹਾਂ, ਨਹੀਂ ਉਹ ਬਾਡੀ ਆ ਉਹਦੀ, ਆ ਲੈਂਕਾ ਲੂੰਕਾ ਸਾਰਿਆਂ ਨਾਲ ਬਾਡੀ ਰਹਿ ਗਈ, ਵਿੱਚੋਂ ਕੰਮ ਸਾਰਾ ਹੋ ਗਿਆ, ਉਹ ਗੇਅਰ ਤੱਕ ਹੋ ਗਿਆ ਕੰਮ।
ਓਕੇ, ਗੇਅਰ।
ਸਵਾ ਕੁ ਦੋ ਲੱਖ ਰੁਪਈਆ ਲੱਗਾ ਸੀ।
ਹਾਂ, ਇੰਜਨ ਇਹਦਾ,
ਇੰਜਣ ਉਹੀ ਆ, ਇੰਜਣ ਤਾਂ ਬਹੁਤ ਵਧੀਆ, ਤੇਰਾਂ ਦੇ ਟਿੱਲਰ ਖਿੱਚਦਾ ਬਹੁਤ ਵਧੀਆ, ਹਜੇ ਇਹ ਵੀ ਮਰ ਜਾਂਦਾ ਕਈ ਵਾਰ।
ਇੰਜਨ ਉਹੀ ਆ। ਅੱਛਾ, ਇਹ ਖਿੱਚ ਲੈਂਦਾ।
ਹੂੰ ਉਦਾਂ ਹੀ ਚੱਕੋ ਤੱਕੋ ਜੇ ਪਾਲੇ ਸੀਗੇ। ਉਹ ਚਾਚਾ ਇੱਕ ਦਿਨ ਕਵੇ ਸਰ ਰਹਿਣ ਦੇ, ਇਹ ਨਹੀਂ ਖਿੱਚਣੇ, ਮੈਂ ਕਿਹਾ ਪਾ ਕੇ ਵੇਖ ਲੈਨੇ ਆ।
ਅੱਛਾ ਅੱਛਾ।
ਇੱਥੇ ਆ ਉਹ ਪੈਲੀ ਸੀਗੀ ਇੱਧਰ ਹੀ, ਵਧੀਆ ਖਿੱਚੇ ਉਦਣ ਕਿੰਨੇ, ਬਹੁਤ ਵਧੀਆ।
ਤੇ ਯਾਰ ਇਹਨਾਂ ford ਛੱਤੀ ਸੌ ਇਹਨਾਂ ਦੇ ਦਿਨ ਰਹੇ ਆ, ਕਿਤੇ ਮਾੜੀ ਤਾੜੀ ਗੱਲ ਆ।
ਪੰਪ ਡੈਫ ਹੋਣਾ ਇਹਦਾ। ਹੂੰ ਪਾਵਰ ਕਰਾ ਕੇ ਫਿਰ ਰੰਗ ਕਰਾਵਾਂਗੇ ਹੁਣ।
ਪਾਵਰ ਕਰਾਉਣ ਲਈ ਵੀਰੇ ਹਿੱਸਾ ਚੇਂਜ ਕਰਨਾ ਪਊ ਹੁਣ।
ਹਾਂਜੀ ਹਾਂਜੀ
ਇੱਕ ਉਹ ਵੀ ਮੈਂ ਵੀਡੀਓ ਸ਼ਾਇਦ ਕਰੀ ਸੀ, ਪਤਾ ਨਹੀਂ ਤੁਸੀਂ ਦੇਖੀ ਕਿ ਨਹੀਂ, ਜਿਹੜਾ ਉਹ ਸਿੱਧਾ ਆਪਣਾ ਉਹਦੇ ਥੱਲੇ ਹੀ ਲੱਗ ਜਾਂਦਾ ਪਾਵਰ ਸਟੀਅਰਿੰਗ, ਆਇਸ਼ਰ ਦੇ ਵੀ ਆਇਆ, ਸਵਰਾਜ ਦੇ ਵੀ ਆਇਆ।
ਵੇਖੀ ਆ ਮੈਂ। ਹਾਂਜੀ, ਹੂੰ ਮਤਲਬ ਇੱਥੇ ਨਹੀਂ ਦਿਖਦਾ, ਉਹ ਪੰਪ ਪੰਪ ਜਿਹੇ ਨਹੀਂ ਹੁੰਦੇ, ਉਹ ਜੈਕ ਨਹੀਂ ਹੁੰਦੇ।
ਹਾਂ, ਵੀ ਆ ਇੱਕ ਤਾਂ ਹਾਂ ਹਿੱਸਾ ਨਹੀਂ ਚੇਂਜ ਕਰਨਾ ਪਊ, ਕੁਛ ਨਹੀਂ, ਉੱਥੇ ਹੀ ਲੱਗ ਜਾਣਾ।
ਹਾਂ, ਇੱਥੇ ਲੱਗ ਜਾਂਦਾ। ਪਰ ਉਹ ਇਹ ਹਿੱਸਾ ਮਾੜਾ ਹੁੰਦਾ ਨਾ, ਉਹ ਹਿੱਸਾ ਸਟਰੋਂਗ ਬਣ ਜਾਂਦਾ, ਤਕੜਾ ਬਣ ਜਾਂਦਾ ਥੋੜਾ, ਚੱਕ ਚੁੱਕ ਕੇ ਵੀ ਵੱਜੇ ਭਾਰਾ ਹੋ ਜਾਂਦਾ, ਬੰਪਰ ਵੀ ਵੱਡਾ ਲੱਗ ਜਾਂਦਾ, ਇਹਦੇ ਥੱਲੇ ਤਾਂ ਚਾਰ ਨਾਟਿਆ
ਹਾਂ ਹਾਂ ਹਾਂ, ਇਹਦੇ ਇਹ ਚੱਕਰ ਹੈਗਾ।
ਉਹ ਵਧੀਆ, ਨਾਲੇ ਥੋੜਾ ਜਿਹਾ ਉੱਚਾ ਹੋ ਜਾਂਦਾ। ਇਹ
ਹੈ ਤਾਂ ਇੱਕ ਹਿਸਾਬ ਦਾ ਆ ਵੀ ford ਹੀ ਆ।
ਥੋੜੀ ਆ, ਬਦਲਿਆ ਕੁਝ ਨਹੀਂ ਹੈਗਾ। ਉਹਨੂੰ ਪਾਵਰ ਰੰਗ ਕੀਤਾ ਹੋਵੇ ਉਹਦਾ ਫਾਰਮ ਟਰੈਕ ਦਾ ਹਿੱਸਾ ਹੋਵੇ, ਪਤਾ ਹੀ ਨਹੀਂ ਲੱਗਣਾ ford ਆ ਕਿ ਕੀ ਆ।
ਹਾਂ ਹਾਂ ਹਾਂ, ਜਮਾ ਹੀ ਨਹੀਂ ਪਤਾ ਲੱਗਣਾ। ਸਹੀ ਗੱਲ ਆ ਵੀਰੇ, ਕਿਉਂਕਿ ਇਹ ਵੀ ਇਧਰੋਂ ਬੋਨਟ ਖੋਲਦੇ ਆ ਇਹਦੇ।
ਟਰੈਕਟਰ ਤਾਂ ford ਇਹਨਾਂ ਦਾ ਹੀ ਸੀ ਫਾਰਮ ਟਰੈਕ ਦਾ, ford ਨਾਂ ਹੀ ਹਾਲੈਂਡ ਦਾ ਸੀ, ਨਾਮ ਜਿਹੜਾ ford ਸੀ ਉਹ ਹਾਲੈਂਡ ਦਾ ਸੀਗਾ ਨਾਮ, ਟਰੈਕਟਰ ਇਹ ਸੀ।
ਹਾਂ ਹਾਂ, ਯਾਰ ਇਹ ਵੀ ਰੌਲਾ ਚੱਲਦਾ, ਰੌਲਾ ਚੱਲਦਾ, ਇਹ ਵੀ ਬਹੁਤ ਤਗੜਾ।
ਕਰਦੇ ਚਲੋ ਜਿੰਨਾ ਸਾਨੂੰ ਪਤਾ ਮਾੜਾ ਮੋਟਾ
ਕਈ ਵੀਰ, ਮੈਂ ਏਜੰਸੀ ਵਾਲੇ ਵੀਰ ਦਾ ਰਿਵਿਊ ਕਰਿਆ ਸੀ ਇਹਨਾਂ ਦਾ, ਫਰੀਦਾਬਾਦ ਕਹਿੰਦਾ ਬਣਦੇ ਆ। ਇਹਨਾਂ ਨੇ ਦੁਬਾਰਾ ਫੇਰ ford ਨੂੰ ਬਣਾਇਆ ਵੀ ਸੀ, ਸ਼ਾਇਦ ਤੁਸੀਂ ਦੇਖਿਆ ਹੋਵੇ ਕਿਤੇ ਮੇਲੇ ਮੂਲੇ ਤੇ।
ਬਣਾਇਆ ਸੀ ਫਾਰਮ ਟਰੈਕ ਦੇ, ਫਾਰਮ ਟਰੈਕ ਛੱਤੀ ਸੌ, farmtrac ਛੱਤੀ ਸੌ।
ਹਾਂ, ਉਹ ਬਾਅਦ ਚ ਇਹਨਾਂ ਵੀ ਉਹਨਾਂ ਨੇ ਕੇਸ ਕੂਸ ਕਰਤਾ, ford ਵਾਲਿਆਂ ਨੇ ਕਰਤਾ ਕਿ ਕਿਹਨਾਂ ਨੇ ਕਰਤਾ, ਹਾਂ ਕਿਸੇ ਨੇ ਕਰਤਾ, ਉਹਨਾਂ ਦਾ ਪ੍ਰੋਜੈਕਟ ਵਿੱਚ ਰਹਿ ਗਿਆ, ਬਣਾ ਦਿੱਤਾ ਸੀ ਉਹਨਾਂ ਨੇ ਦੁਬਾਰਾ।
ਹੂੰ ਜਾਂ ਹਾਲੈਂਡ ਵਾਲਿਆਂ ਨੇ ਕਰਤਾ ਕੀ ਪਤਾ ਹੁਣ। ਹੂੰ ਤੇ ਬਣਾਇਆ ਸੀ। ਸਾਡੇ ਇੱਥੇ ਪਿੰਡ ਆ, ਦੋ ਕੁ ਪਿੰਡ ਛੱਡ ਕੇ ਦੌਲਤਪੁਰ, ਉੱਥੇ ਆਇਆ ਫਾਰਮ ਟਰੈਕ ਛੱਤੀ ਸੌ।
ਹਾਂ, ਇੱਕ ਦੋ ਇਹਨਾਂ ਨੇ ਸੇਲ ਕਰੇ ਆ, ਉਹ ਇਹਨਾਂ ਵੀ ਉਹਨਾਂ ਦਾ ਫਿਰ ਵਿੱਚ ਹੀ ਪ੍ਰੋਜੈਕਟ ਰਹਿ ਗਿਆ ਉਹ।
ਹੂੰ ਫਾਰਮ ਟਰੈਕ ਵਧੀਆ ਮਤਲਬ ਇਦਾਂ ਦਾ ਸੇਮ ਵੀ ਆ, ਸਿੰਗਲ ਕਲੱਚ ਵੀ ਕੱਢਿਆ ਸੀ ਉਹਨਾਂ ਨੇ ਆਹੀ ਹਿੱਸੇ ਦੇ ਵਿੱਚ, ਤੇ ਡਬਲ ਕਲੱਚ ਆਹ ਹਿੱਸੇ 'ਚ ਵੀ ਕੱਢਿਆ, ਸੇਮ ਸੇਮ ਸ਼ੇਪ।
ਹਾਂ, ਜਿਹੜਾ ਉੱਥੇ ਖੜਾ ਉਹ ਆਹ ਵਾਲਾ ਹਿੱਸੇ 'ਚ ਆ
ਹੂੰ ਆਹ ਸਾਡੇ ਜਿਹੜਾ ਇਦਾਂ ਆ ਸਿੰਗਲ ਕਲੱਚ ਆ, ਤੇਰਾਂ ਦੇ ਟਾਇਰ ਆ, Ditto copy.
ਵੀ ਡਿੱਟੋ ਹੀ ਆ ਵਾ। Okay, ਇਹ ਨਾ ਜਿਵੇਂ ਫੋ ਆਪਣੇ ਬੁਲਟ ਪੁੱਠੇ ਗੇਅਰਾਂ ਵਾਲੇ ਬੰਦ ਹੋ ਗਏ, ਉਹੀ ਚੱਕਰ ਆ ਵੀ ਇਹਦਾ ਨਾਮ ford ਜਿਹੜਾ ਉਹ ਜਿੰਨਾ ਚਿਰ ਟਾਈ ਅਪ ਸੀਗਾ ਚੱਲਿਆ ਕੰਮ, ਬਾਅਦ ਚ ਉਹ ਬੰਦ ਹੋ ਗਿਆ ਤੇ ਉਹ ਕੰਮ ਵਿੱਚ ਹੀ ਰਹਿ ਗਿਆ।
ਹੂੰ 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 ਹੂੰ
ਇਹ ਲਿਆਂਦਾ ਤੁਸੀਂ ਨਵਾਂ ਹਨਾ, ਛਪੰਜਾ ਤੀਹ।
ਹਾਂਜੀ ਹਾਂਜੀ।
ਇਹਦਾ ਵਿਚਾਰ ਕਿੱਦਾਂ ਬਣਿਆ ਵੀਰੇ? ਜਿੱਦਾਂ ਤੁਹਾਡੇ ਦਾ ਜ਼ਿਆਦਾ farmtrac ਨੂੰ ਪਸੰਦ ਕਰਦੇ ਨਾ।
ਹੂੰ ਇਹ ਜਿੱਦਾਂ ਤੁਹਾਨੂੰ ਦੱਸਿਆ ਪਹਿਲਾਂ ਛੱਤੀ ਛੱਤੀ ਸੌ ਛੱਤੀ
ਛੱਤੀ ਤੀਹ ਚਲਾਇਆ ਸੀ ਅੱਗੇ, ਸੈਸ਼ਨ
ਛੱਤੀ ਤੀਹ।
ਤੀਹ।
ਸੀਗਾ ਵੀ ਸੀਗਾ।
ਅੱਛਾ, ਚਲਾਇਆ ਸੀ ਪਹਿਲਾਂ,
ਹੂੰ ਰੱਖਿਆ
ਹਾਂ ਹਾਂ, ਉਹ ਦੇ
ਉਹ ਸੇਲ ਕਰਤਾ ਫਿਰ।
ਤਿੰਨ ਚਾਰ ਸਾਲ। ਹਾਂ,
ਉਹ ਸੇਲ ਕਰਤਾ, ਉਹ ਗਰਮ ਹੋ ਗਿਆ ਥੋੜ੍ਹਾ ਜਿਹਾ।
ਓਕੇ,
ਰੀਪਰ ਤੇ ਚੱਲਦਾ ਹੁੰਦਾ ਸੀ।
ਉਹ ਰੀਪਰ ਤੇ ਚੱਲਦਾ ਸੀਗਾ, ਉਹ ਗਰਮ ਹੋ ਗਿਆ ਡਰਾਈਵਰ ਕੋਲ।
ਉਹ ਕਿੰਨਾ ਕੁ ਚਿਰ ਚਲਾਇਆ ਵੀਰੇ?
ਉਹ ਚਾਰ ਸਾਲ ਚਲਾਇਆ।
ਚਾਰ ਸਾਲ। ਉਹ ਤੋਂ ਕਿੰਨਾ ਕੰਮ ਲਿਆ?
ਬਹੁਤ
ਵਾਧੂ ਕੰਮ ਵਾਧੂ।
ਬਹੁਤ
ਚਾਲੀ ਸਾਲ ਰੀਪਰ ਤੇ ਚੱਲਿਆ।
ਗਰਮ ਹੋਣ ਚਾਰ ਚਾਰ ਦੇ ਚਾਰ ਸਾਲ
ਸਾਰਾ ਰੀਪਰ ਤੇ।
ਰੀਪਰ ਤੇ ਪਹਿਲਾਂ ਵੀ ਚੱਲਦਾ ਰਿਹਾ, ਦਸ ਸਾਲ ਚਲਾਇਆ ਰੀਪਰ ਤੇ।
ਬਾਕੀ ਕੰਮ ਫਾਰਮ
ਉਹ ਫਿਰ ਮਿੱਟੀ
ਪਹਿਲਾਂ
ਟਰੈਕ ਤੇ ਚੱਲਦਾ,
ਮੁੱਟੀ ਲੱਗ ਗਈ ਅੱਗੇ, ਕੱਖ ਕੁੱਖ ਲੱਗ ਗਏ ਜਾਂ ਕਿੱਦਾਂ ਗਰਮ?
ਸੜ੍ਹ ਤੇ ਸੀਗਾ। ਡਰਾਈਵਰ ਜਦੋਂ ਹੁੰਦੇ ਤੁਹਾਨੂੰ ਪਤਾ ਹੀ ਆ, ਕਰ ਦਿੰਦੇ ਅਣਗਹਿਲੀ,
ਹੂੰ
ਪਤਾ ਨਹੀਂ ਮਤਲਬ ਲੱਗਾ ਟਿੱਲਰਾਂ ਤੇ ਹੋਈ ਜਾਂਦਾ ਸੀ, ਕਰਨ ਨੂੰ ਹੋ ਵੀ ਨਾ ਸੈੱਟ ਹੋਣ ਹੋ ਸਕਦਾ ਸੀ,
ਉਹਦੇ ਕਰਕੇ ਚੱਕਰ ਹੋਇਆ।
ਹੂੰ ਵੀ ਤੁਸੀਂ
ਤੇ ਅਸੀਂ ਮਤਲਬ ਦੇ ਦਿੱਤਾ, ਫੇਰ ਉਹ ਲੈ ਲਿਆ ਸੀ।
ਉਹ ਸੇਲ ਕਰਕੇ Arjun ਲੈਂਦਾ,
ਫੇਰ ਸਾਡਾ ਮਨ ਫੇਰ ਭੜਕਦਾ ਸੀ ਫੇਰ ਹੋਲੈਂਡ ਵੱਲ ਨੂੰ, ਫੇਰ ਅਸੀਂ ਕਿਹਾ ਹੁਣ ਛੋਟਾ ਕੀ ਲੈਣਾ ਨੂੰ।
ਫੇਰ ਮਨ ਉੱਧਰ ਹੀ ਗਿਆ ਫਿਰ।
ਏਜੰਸੀ ਵਾਲੇ ਵੀ ਕਹਿੰਦੇ ਸੀ ਆਰ ਡੀ ਨਾਲ, ਏਜੰਸੀ ਵਾਲੇ ਵੀ ਕਹਿ ਤੇ ਕਹਿੰਦੇ ਵੀ ਛੱਤੀ ਤੀਹ ਲੈ ਲਓ, ਇਹ ਕਹਿੰਦੇ ਹੁਣ ਨਹੀਂ ਛੋਟਾ, ਹੁਣ ਜੇ ਹੁਣ ਲੈ ਬਾਰ-ਬਾਰ ਨਹੀਂ ਲੈ ਹੁੰਦੀਆਂ।
ਹੂੰ ਵੀ ਹੁਣ ਹੈਂਡੀ ਕਰਨਾ। ਹੂੰ ਇਹ ਚਾਰ ਸਿਲੰਡਰ ਹੀ ਆ ਨਾ ਵੀਰੇ ਪਹਿਲਾਂ ਵਾਂਗੂ, ਜਿਵੇਂ ਪਹਿਲੇ ਛੱਤੀ ਆਪਣੇ ਛਪੰਜਾ ਤੀਹ ਸੀਗੇ ਉਹੀ ਆ ਨਾ? ਇਹਦਾ ਸ਼ਾਇਦ ਮੈਂ ਰਿਵਿਊ ਕਰਿਆ ਵੀ ਆ, ਮੇਰੇ ਹੁਣ ਦਿਮਾਗ ਚੋਂ ਨਿਕਲੀ ਪਈ ਗੱਲ।
ਥੱਲੇ
ਇਧਰੋਂ ਵੀ ਖੋਲਿਓ, ਠਾਹ ਨੂੰ ਖੋਲਣਾ, ਸੌਰੀ ਮੈਂ ਉੱਪਰ ਨੂੰ ਕਰੀ ਜਾਂਦਾ। ਇਹ ਚਾਰ ਹੀ ਆ ਨਾ।
ਚਾਰ ਹੀ ਹੈ, ਇਹਦੇ ਬਾਰੇ ਐਵੇਂ ਕਮਾਂ ਪਰ ਮੈਨੂੰ ਨਹੀਂ ਵੇਖਿਆ, ਨਹੀਂ ਨਹੀਂ ਵੇਖਿਆ।
ਤੁਸੀਂ ਅੱਜ ਤੱਕ ਤੁਸੀਂ ਇਹਨੂੰ ਦੇਖਿਆ ਹੀ ਨਹੀਂ ਮੈਨੂੰ ਲੱਗਦਾ। ਭਰਾ ਨੇ ਟਰੈਕਟਰ ਲਿਆ ਤੇ ਭਰਾ ਨੂੰ ਆਪ ਨੂੰ ਨਹੀਂ ਪਤਾ, ਮੈਨੂੰ ਵੀ ਨਹੀਂ ਯਾਦ ਇਹਦਾ।
ਮਤਲਬ ਉਹੀ ਉਹੀ ਮਤਲਬ ਇਹੀ ਵੀ ਲੈਣਾ, ਇਹ ਲੈਣਾ, ਮਤਲਬ ਕਿ ਚਲਾ ਕੇ ਵੇਖ ਲਿਆ ਉਹਦਾ, ਇਹਦੇ ਵੱਲੋਂ ਨਹੀਂ ਧਿਆਨ ਮਾਰਿਆ ਵੀ ਤਿੰਨ ਸਿਲੰਡਰ ਕਿ ਚਾਰ ਸਿਲੰਡਰ ਆ।
ਨਹੀਂ, ਕਿਉਂਕਿ ਚਾਰ ਵੀ ਕਿੰਨੇ ਸਿਲੰਡਰ ਆ? ਨਹੀਂ, ਚਾਰ ਹੀ ਆ, ਜਿੱਥੇ ਤੱਕ ਮੇਰਾ ਆਈਡੀਆ ਕਨਫਰਮ ਆ ਵੀ ਇਹ ਚਾਰ ਹੀ ਆ, ਕਿਉਂਕਿ ਤੁਸੀਂ ਆਪ ਸਿਆਣੇ ਹੋ, ਪਝੱਤਰ ਐਚ ਪੀ ਤਿੰਨ ਸਿਲੰਡਰ ਚ ਨਹੀਂ ਉਹ ਕੋਈ ਤੁਕ ਨਹੀਂ ਬਣਦੀ, ਚਾਰ ਸਿਲੰਡਰ ਹੀ ਆ।
ਚਾਰ, ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਇਹਦਾ ਰਿਵਿਊ ਆਪਾਂ ਕਰਿਆ ਵੀ ਆਪਣੇ ਪੇਜ ਤੇ ਹੈਗਾ ਵਾ।
ਹਾਂਜੀ ਹਾਂਜੀ ਮੈਂ ਵੀ ਹਾਂ।
ਇਹ ਕਿੰਨੇ ਚ ਪੈ ਗਿਆ ਵੀਰੇ ਆਪਾਂ ਨੂੰ?
ਟਰੈਕਟਰ ਕੱਲਾ ਅਠਾਰਾਂ ਦਾ ਲੱਖ ਦਾ ਲਾ ਲਓ, ਅਠਾਰਾਂ ਲੱਖ 'ਚ ਪੈ ਗਿਆ ਕੱਲਾ ਏਜੰਸੀ 'ਚ, ਬਾਅਦ 'ਚੋਂ ਇਹ ਟਾਇਰ ਵਗੈਰਾ ਤਾਂ ਚਲੋ ਫਿਰ ਬਾਅਦ ਦੀਆਂ ਗੱਲਾਂ ਹਨਾ।
ਅਠਾਰਾਂ ਲੱਖ ਦਾ। ਹਾਂ ਵੀਰੇ ਨੇ ਚਾਰੇ ਟਾਇਰ ਚੇਂਜ ਕਰਤੇ ਆ, ਰੇਡੀਅਲ ਜਿਹੜੇ ਅਲਾਇੰਸ ਦੇ ਅੱਜ ਕੱਲ੍ਹ ਚੱਲਦੇ ਆ ਹਨਾ ਇਹ।
ਹੂੰ ਹਾਂਜੀ, ਕੰਪਨੀ 'ਚ ਅਠਾਰਾਂ ਦਾ, ਉਹ ਵੀ ਤਾਂ ਅਠਾਰਾਂ ਦਾ ਦਸ ਪੰਦਰਾਂ ਹਜ਼ਾਰ ਘੱਟ ਜਾਂਦਾ, ਤੁਹਾਨੂੰ ਦੱਸਿਆ ਸੀ ਉਹ ਵੀ ਡਿਸਟ੍ਰੀਬਿਊਟਰ 'ਤੇ ਵੀ ਜਾਂਦੇ ਆਪਾਂ।
ਹੂੰ ਹੂੰ ਡਿਸਟ੍ਰੀਬਿਊਟਰ ਦੇ, ਹਾਂ ਉਹ ਵੀਰੇ ਨੇ ਚਾ।
ਡਿਸਟ੍ਰੀਬਿਊਟਰ ਵੀ ਆ, ਪਲੇਟਾਂ ਵੀ ਦੋ ਦੋ ਡੱਬੇ ਆਪ ਲਵਾਈਆਂ, ਉੱਦਾਂ ਛੇ ਸੀਗੀਆਂ,
ਪਲੇਟਾਂ ਵੀ ਦੋ ਵੱਧ ਗਈਆਂ, ਉੱਦਾਂ ਆਉਂਦੀਆਂ ਛੇ ਆਉਂਦੀਆਂ, ਦੋ ਅੱਠ ਹੋ ਗਈਆਂ ਨਾ।
ਅੱਛਾ, ਇਹ ਤੁਸੀਂ ਵੱਧ ਲਈਆਂ,
ਪਿੱਛੇ ਵੀ ਕਰਾਤੀਆਂ ਚੱਕਿਆ ਨਾ ਤਿੰਨ ਤਿੰਨ।
ਇਹ ਜ਼ਰੂਰਤ ਸੀਗੀ ਵੀਰੇ ਇਹਦੀ।
ਹੂੰ
ਹਾਂਜੀ, ਉੱਦਾਂ ਖਾਲੀ ਖਾਲੀ ਜਿਹਾ ਲੱਗਦਾ ਸੀ
ਇੱਕ ਖਾਲੀ ਵੀ ਲੱਗਦਾ ਕਿਉਂਕਿ ਜਿੱਡਾ ਟਰੈਕਟਰ ਆ ਓਨਾ ਹੀ।
ਭਾਰ ਤਾਂ ਜਿੰਨਾ ਹੋਵੇ ਉਨਾ ਹੀ ਚੰਗਾ।
ਹਾਂ, ਕਿਉਂਕਿ ਇਹ ਤੇ ਚਾਹੀਦਾ ਸੀਗਾ ਇੰਨਾ ਵਜਨ, ਇਹਨੇ
ਹੂੰ
ਥੋੜ੍ਹਾ ਜਿਹਾ
ਹੋਰ ਭਾਲਣਾ।
ਉਹਦੇ ਕਰਕੇ ਉਹਦੇ ਕਰਕੇ ਹੋ ਗਿਆ ਫਰਕ।
ਥੋੜ੍ਹਾ ਜਿਹਾ ਬੰਪਰ ਲੱਗੂਗਾ, ਹੁੱਕ ਲੱਗਣੀ ਹਜੇ ਵੀ ਜ਼ਿਆਦਾ।
ਤੁਸੀਂ ਦੇਖ ਲਿਓ, ਹਾਂ ਇਹਨੇ ਹਲੇ ਹੋਰ ਭਾਲਣਾ, ਦੇਖ ਲਿਓ ਤੁਸੀਂ।
ਹੂੰ ਨਹੀਂ ਪਾ ਹਾਂ ਬੰਪਰ ਲੱਗ ਜੂ ਸਵਾ ਕੁ ਕੁਆਂਟਲ ਦਾ, ਫੇਰ ਚੱਲ ਜਾਣਾ ਕੰਮ।
ਹਾਂ, ਫੇਰ ਚੱਲ ਜੂ।
ਦੋ ਪਲੇਟਾਂ ਐ ਡਿਸਟ੍ਰੀਬਿਊਟਰ, ਉਹੀ ਜੇ ਨਾ ਚੀਜ਼ਾਂ ਲੈਂਦੇ ਨਿੱਕੀਆਂ ਮੋਟੀਆਂ, ਸਾਢੇ ਸਤਾਰਾਂ ਹਜ਼ਾਰ ਨੇੜੇ ਤੇੜੇ ਹੋ ਜਾਂਦਾ ਥੋੜ੍ਹਾ ਬਹੁਤਾ।
ਹੂੰ ਸਾਢੇ ਸਤਾਰਾਂ ਪੌਣੇ ਅਠਾਰਾਂ ਇੱਥੇ ਵੀ।
ਹੂੰ ਨਹੀਂ ਇੱਥੇ ਕਰਨਾ
ਯਾਰ ਵੀਰੇ ਇਹਦੇ ਮਗਰਾਟ ਨਹੀਂ ਆਏ ਅੱਗੇ,
ਆਏ ਆ ਭਾਈ, ਲਾ ਕੇ ਰੱਖਦੇ ਆ, ਟਾਇਰ ਫਿਰ ਜੱਚਦੇ ਆ, ਫਿਰ ਟਾਇਰ ਪਵਾਉਣ ਦਾ ਕੀ ਫਾਇਦਾ ਜੇ ਆਪਾਂ ਉੱਤੇ ਬੈਠੇ ਨਾ ਦਿਖਣ, ਨਹੀਂ ਘੁੰਮਦੇ ਨਹੀਂ ਪਤਾ ਲੱਗਦੇ ਸੀਗੇ ਨਾ।
ਸੋਹਣੇ ਨਹੀਂ ਲੱਗੇ। ਹਾਂ, ਸ਼ੌਂਕ ਦਾ ਸਵਾਦ ਵੀ ਲੈਣਾ।
ਉਹ ਲਾਏ ਸੀਗੇ, ਅਸੀਂ ਕਿਹਾ ਲਾ ਕੇ ਵੇਖਦੇ ਆ।
ਹਾਂ, ਹੈ ਮਜ਼ਬੂਤ ਆ ਕਿ ਮਾੜੇ ਜੀ ਆ?
ਨਹੀਂ ਲੱਗਦੇ ਦੇਖਣ ਨੂੰ ਇਦਾਂ ਲੱਗਦੇ ਵੀ ਹਲਕੇ ਜਿਹੇ, ਜਿੱਦਣ ਲਾਏ ਨਾ ਜਦੋਂ ਚੱਕਿਆ ਹੈਰਾਨ ਹੀ ਹੋ ਗਿਆ, ਮੈਂ ਕਿਹਾ ਇੰਨੇ ਭਾਰੇ, ਮਤਲਬ ਵਧੀਆ ਪੂਰੇ।
ਹਾਂ, ਵੀ ਪੂਰੇ ਨਿੱਗਰ ਆ, ਪੂਰੇ ਸੋਲਿਡ। ਉਹ ਓਰੀਜਨਲ ਹੀ ਹੈ ਨਾ ਸੀ ਐਨ ਐਚ ਦੇ, ਕਿਉਂਕਿ ਕੰਪਨੀ ਦਾ ਮੈਨੂੰ ਪਤਾ ਇਹ ਜ਼ਿਆਦਾ ਇਹਨਾਂ ਦਾ ਸੀ ਐਨ ਐਚ ਦਾ ਹੀ ਆਉਂਦਾ ਸਾਰਾ ਕੁਝ ਹਨਾ।
ਹੂੰ ਓਰੀਜਨਲ ਓਰੀਜਨਲ ਓਰੀਜਨਲ। ਹੂੰ ਸਾਰਾ। ਹਾਂਜੀ ਹਾਂਜੀ
ਆਪਾਂ ਨਾ ਪਿੱਛੋਂ ਦਿਖਾਉਣੇ, ਵੀਰੇ ਨੇ ਚਾਰ ਵਾਲ ਲਿਆ। ਨਹੀਂ ਇਹਦੇ ਯਾਰ ਇਹ ਵੀ ਦੁਬਿਧਾ ਹੀ ਰਹਿ ਗਈ ਸੱਚ ਜਿਹੜੀ ਗੱਲ।
ਚਾਹੀਦੇ ਤਾਂ ਪਹਿਲਾਂ ਹੀ ਚਾਰ ਆ ਉੱਦਾਂ।
ਨਹੀਂ, ਜਿਵੇਂ ਹੁਣ ਆਪਣੇ ਆਹ ਚੀਜ਼ ਆਪਾਂ ਵੀਰਾਂ ਨੂੰ ਦੱਸਣੀ ਹੋਵੇ, ਜੇ ਹੁਣ ਆਪਣੀ ਵੀਡੀਓ ਦੇਖ ਕੇ ਕਿਸੇ ਨੇ ਨਵਾਂ ਲੈਣਾ ਹੋਵੇ, ਆਪਣੇ ਤਾਂ ਚਾਰ ਵਾਲ ਆ ਗਏ, ਤੁਸੀਂ ਲਵਾਏ ਆ, ਵੀ ਇਹ ਨਾਲ ਆਉਂਦੇ ਹੋਣਗੇ ਜਾਂ ਚੇਂਜ ਕੀਤੇ ਜਾਂ ਕੀ ਕੀਤਾ?
ਹਾਂਜੀ ਹਾਂਜੀ ਹਾਂਜੀ। ਫਿਰ ਨਹੀਂ ਨਹੀਂ ਸਾਡੀ ਗਲਤੀ ਇਹ ਆ ਵੀ ਜਿਨ੍ਹਾਂ ਨੇ ਲੈਣਾ ਟਰੈਕਟਰ ਮੰਨ ਲਓ, ਉਹਨੂੰ ਭਾਵੇਂ ਕੋਈ ਵੀਹ ਵੀ ਆ, ਆਪਾਂ ਤਵੀਆਂ ਦਾ ਸਾਨੂੰ ਵੀ ਤਾਂ ਪਤਾ ਲੱਗਾ, ਤਵੀਆਂ ਕੇ ਵਾਲੇ ਕਹਿੰਦੇ ਵੀ ਚਾਰ ਮੇਲੇ ਤੇ ਪਤਾ ਲੱਗਾ, ਕਰਤਾਰਪੁਰ ਹੀ ਪਤਾ ਲੱਗਾ ਵੀ ਚਾਰ ਵਾਲ ਚਾਹੀਦੇ ਆ।
ਹੂੰ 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 ਆਪਾਂ ਉੱਥੇ ਮਿਲੇ ਸੀ।
ਉੱਥੇ ਗੱਲ ਕੀਤੀ, ਟਰੈਕਟਰ ਲੈਣ ਤੋਂ ਪਹਿਲਾਂ ਗੱਲ ਕਰੋ, ਫਿਰ ਵਿੱਚੇ ਮਿਲਦਾ ਹੀ ਆ ਸਾਰਾ ਕੁਝ, ਭਾਵੇਂ ਆਪ ਲਾ ਕੇ ਦੇਣ, ਰੇਟ ਤੇ ਐਡਜਸਟਮੈਂਟ ਕਰਨ, ਜੋ ਵੀ ਕਰਨ, ਪਹਿਲਾਂ ਗੱਲ।
ਹਾਂ, ਵੀ ਜਿਹੜੀ ਚੀਜ਼ ਆਪਾਂ ਲੈਣੀ ਪਹਿਲਾਂ ਨੌਲੇਜ ਪੂਰੀ ਲੈ ਕੇ।
ਹੂੰ ਹੁਣ ਸਾਨੂੰ ਪਤਾ ਲੱਗ ਗਿਆ ਹੁਣ ਗਾਂਹ ਤੇ ਬਾਕੀ ਦੇਖਣ ਵਾਲੇ ਵੀ ਜਿਹੜੇ ਵੀ ਦੋਵਾਂ ਨੇ ਲੈ ਆਉਣਾ ਸੀਗਾ, ਵਰਤ ਵੁਰਤ ਲੈਣਾ ਸੀ, ਜਿੱਦਣ ਤਵੀਆਂ ਆਉਣੀਆਂ ਉਦਣ ਦੇਖਣਾ ਵੀ ਇਹ ਫੇਰ ਬਾਅਦ 'ਚ ਪੈਸੇ ਵੀ ਵੱਧ ਲੱਗਣੇ।
ਹੂੰ, ਤੇ ਜੇ ਨਾ ਪਤਾ ਲੱਗਦਾ ਫਿਰ ਤੁਸੀਂ ਦੋਵਾਂ ਵਾਲੇ ਲੈ ਲੈਣਾ। ਹਾਂ, ਵੀ ਆਹ ਹੁਣ ਦੋ ਪਾਈਪਾਂ ਕਿੱਥੇ ਲਾਈਏ, ਫਿਰ ਵੱਧ ਲੱਗਣੀ।
ਫਿਰ ਚੱਲਦਾ ਹੈ ਕੰਮ, ਪਹਿਲਾਂ ਇਕੱਠੀਆਂ ਕਰਨ ਵਾਲੀਆਂ ਦੋ ਲਾ ਲਓ, ਫਿਰ ਉਹ ਲਾ ਕੇ ਫਿਰ ਟਾਇਰ ਚੱਕਣ ਵਾਲੀਆਂ ਦੋ ਲਾਓ, ਪੰਗਾ ਪੰਗਾ ਚੱਲ ਜਾਂਦਾ।
ਹੂੰ ਹੂੰ ਪਾਈਪਾਂ, ਹਾਂ ਪਾਈਪਾਂ ਚੇਂਜ ਕਰਨੀਆਂ ਮੈਂ।
ਪਰ ਫਿਰ ਉਹੀ ਫਿਰ ਫਾਇਦਾ ਕੀ, ਉੱਤੇ ਬੈਠੇ ਇਕੱਠੀਆਂ ਵੀ ਨਹੀਂ ਹੋਣੀਆਂ ਤੇ ਚੱਕ ਠੱਕ ਵੀ ਨਹੀਂ ਹੋਣਾ, ਫਿਰ ਉਹਦੇ ਨਾਲ ਨੋਰਮਲ ਬਣ ਜਾਣੀ।
ਇਹਦੇ ਮਗਰ ਇਹ ਇਹਨੂੰ ਲਿਆ ਕੇ ਇਹਦਾ ਜ਼ੋਰ ਪਰਖਿਆ, ਕਿੰਨੇ ਇੰਪਲੀਮੈਂਟ ਪਾ ਪੂ ਕੇ ਦੇਖੇ ਕਿ ਨਹੀਂ ਹਲੇ ਨਹੀਂ ਟਾਈਮ ਲੱਗਾ ਦੇਖਿਆ?
ਸਤਾਰਾਂ ਨਹੀਂ ਸਤਾਰਾਂ ਟਿੱਲਰ ਪਾਏ ਤੇ ਪਹਿਲੇ ਹਾਈ ਦੇ ਵਿੱਚ ਫੋਰ ਬਾਈ ਲਾਖ ਕੋਈ ਮਤਲਬ ਵੱਧ ਮੰਗਦਾ ਟਿੱਲਰ।
ਓਕੇ, ਪਾਏ ਸੀ। ਕੋਈ ਚੱਕਰ ਚੁੱਕਰ ਤੋੜਦਾ ਕਿ ਨਹੀਂ?
ਸਾਡੇ ਇੱਕ ਹੈਗਾ ਟਰੈਕਟਰ ਛਪੰਜਾ ਤੀਹ, ਉਹਨੇ ਤੇਈ ਹਲ ਬਣਾਏ ਆ।
ਵੱਧ ਮੈਂ ਵਧੀਆ ਖਿੱਚਦਾ ਯਾਰ ਵੀਰੇ।
ਹੂੰ ਅਸੀਂ ਪਰ ਤੇਈ ਨਹੀਂ ਬਣਾਵਾਂਗੇ, ਆਲੂਆਂ ਉਹ ਕਰਦਾ ਕਣਕ ਝੋਨੇ ਦਾ ਕੰਮ, ਆਲੂਆਂ ਨੂੰ ਕਈ ਵਾਰ ਠੋਕ ਜਾਂ ਉੱਨੀ ਜਾਂ ਇੱਕੀ।
ਹਾਂ, ਤੁਸੀਂ ਆਲੂਆਂ ਦਾ ਆ ਵੀਰੇ ਨੇ ਝੋਨਾ ਵੱਢ ਵੀ ਦਿੱਤਾ, ਥੱਲੇ ਦਿਖਾ ਦੇ।
ਹੂੰ ਕੱਲ ਵੱਡੇ ਆਪਣੇ ਦਸ ਕਿੱਲੇ ਲੱਗ ਗਏ।
ਤੇ ਵੀਰੇ ਨੇ ਕਿੰਨੇ ਕਿੱਲੇ ਆਲੂ ਲਾਤੇ? ਦਸ ਕਿੱਲੇ ਵੀਰੇ ਨੇ ਆਲੂ ਲਾ ਵੀ ਦਿੱਤੇ ਆ। ਵੀ ਕੰਮ ਆਲੂਆਂ ਵਾਲਾ ਗੇਤਾ ਹੀ ਰੱਖਦੇ ਆ।
ਹੂੰ
ਇਹ ਆਪਾਂ ਖੜੇ ਆ ਦਵਾਬੇ ਜੀ। ਮੈਂ ਸਟਾਰਟਿੰਗ ਤੋਂ ਪਹਿਲਾਂ ਵੀ ਵੀਰਾਂ ਨਾਲ ਗੱਲ ਕਰਦਾ, ਇੱਕ ਤਾਂ ਇਸ ਗੱਲੋਂ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਵੀਰੇ ਦਸਤਾਰ ਨੂੰ ਸਾਂਭਿਆ ਹਨਾ।
ਹੂੰ
ਸਹੀ ਗੱਲ ਆ ਵੀ ਮੈਨੂੰ ਇਸ ਗੱਲੋਂ ਬੜੀ ਖੁਸ਼ੀ ਹੁੰਦੀ ਹੁੰਦੀ। ਚਲੋ ਵਾਹਿਗੁਰੂ ਮਿਹਰ ਕਰੇ, ਸਭ ਤੇ ਹੀ ਕਰੇ, ਆਪੋ ਆਪਣੀ ਬਾਕੀ ਚੁਆਇਸ ਹੁੰਦੀ ਹਰੇਕ ਦੀ।
ਹਾਂਜੀ
ਤੇ ਵੀਰੇ ਇੱਕੀ ਆ ਤੁਸੀਂ ਸਤਾਰਾਂ ਵਾਲਾ, ਇੱਕੀ ਵਾਲਾ ਯਾਰ ਵੀਰੇ
ਮੈਂ ਕਿਹਾ ਜਾਂ ਉੱਨੀ ਚਾਹੀਦੀਆਂ ਜਾਂ ਇੱਕੀ ਚਾਹੀਦੀਆਂ, ਸਤਾਰਾਂ ਤੇ ਤਾਂ ਮੰਨ ਮੰਨਦਾ ਨਹੀਂ।
ਕਿਹੜਾ ਕਿਹੜਾ ਗੇਅਰ ਸਾਰੇ ਗੇਅਰਾਂ ਚ ਲਾ ਕੇ ਦੇਖਿਆ ਸੀ?
ਪਹਿਲੇ ਹਾਈ 'ਚ ਵੀ ਵੇਖ ਲਿਆ, ਦੂਜੇ ਮੀਡੀਅਮ 'ਚ ਵੀ ਵੇਖ ਲਿਆ, ਪੂਰਾ ਵਧੀਆ।
ਹੂੰ, ਵਧੀਆ ਚੱਲਦਾ ਸੀ,
ਜੇ ਮੈਂ ਸੋਚ ਵੀ ਉੱਨੀ, ਮੈਂ ਤਾਂ ਇੱਕੀ ਕਹਿੰਦਾ, ਡੈਡੀ ਹੁਣ ਕਹਿੰਦੇ ਵੀ ਨਹੀਂ ਇੱਕੀ ਉੱਨੀ ਸਹੀ ਆ।
ਕਿਉਂਕਿ ਮੈਂ ਤਾਂ ਕਹਿਣ ਲੱਗਾ ਇੱਕੀ ਦਾ ਵੀਰੇ ਝੋਲ ਬਹੁਤ ਮਾਰਦੇ ਟਾਇਰ, ਆਪਾਂ ਲਾ ਤਾਂ ਲੈਂਦੇ ਆ ਪਰ ਉਹ ਤੁਸੀਂ ਆਪ ਸਿਆਣੇ ਵੀਰੇ ਇੰਨੀ ਲਾਮ
ਹੂੰ ਉੱਨੀ ਹਾਂਜੀ ਹੂੰ ਨਹੀਂ ਉੱਨੀ ਠੀਕ ਨੇ।
ਉਨੀ ਠੀਕ ਹੈ ਬਹੁਤ ਹੈ।
ਹੂੰ ਉੱਨੀ ਨਾਲ ਠੀਕ ਹੈ, ਨਾਲੇ ਟਰੈਕਟਰ ਵੀ ਸੌਖਾ, ਨਾਲ ਡੰਗਾਈ ਵੀ ਵਧੀਆ।
ਹਾਂ,
ਮੈਂ ਤੁਹਾਨੂੰ ਵੀਡੀਓ ਮੈਂ ਕਿਹਾ ਥੱਲੇ ਪੂਰੇ ਲੱਗੇ ਆ, ਹਾਂ ਹੱਥ ਛੱਡੇ ਆ ਵੀ ਲਿਫਟ ਥੱਲੇ ਸਿੱਟ ਕੇ।
ਜਮਾ ਥੱਲੇ। ਹੂੰ
ਇਹ ਵੀ ਇਕੱਲਾ ਬੰਦਾ ਹੋਵੇ ਤਾਂ ਗੱਲ ਵੱਖਰੀ ਆ।
ਹੂੰ
ਸਾਡਾ ਇੱਕ ਤਾਏ ਦਾ ਮੁੰਡਾ ਆ, ਉਹਦੇ ਕੋਲ ਟਰੈਕਟਰ ਹੋਰ ਕੰਪਨੀ ਦਾ ਆ, ਉਹਦੇ ਮੋਹਰੇ ਤਾਂ ਨਹੀਂ ਆਪਾਂ ਚੱਕ ਸਕਦਾ, ਉਹਨੇ ਤਾਂ ਕਹਿਣਾ ਹੀ ਆ ਵੀ ਪੂਰੇ ਲਾ ਹੁਣ।
ਹੂੰ ਓਕੇ। ਹੂੰ ਪੂਰੇ ਲਾ।
ਜਾਂ ਤਾਂ ਇਕੱਲਾ ਬੰਦਾ ਹੋਵੇ ਫੇਰ ਤਾਂ ਠੀਕ ਲਾਤੇ, ਉਹ ਕੋਲ ਖੜਾ ਸੀ।
ਹੂੰ ਚਲੋ, ਤੇ ਇਹਦਾ ਵੀਰੇ ਅੱਛਾ ਉਹ ਪਾ ਕੇ ਦੇਖਿਆ ਉਹ ਵੀ।
ਤੇ ਰੂਟਾਵੇਟਰ ਦਸ ਫੁੱਟਾ ਪਾ ਕੇ ਵੇਖਿਆ, ਪੈਲੀ ਥੋੜੀ ਨਰਮ ਇਦਾਂ ਰੇਤਲੇ ਪਨ ਦੇ ਵਿੱਚ ਸੀਗੀ, ਚੌਥੇ ਲੋ ਦੇ ਵਿੱਚ ਵੀ ਚੱਲਦਾ ਸਹੀ, ਮਤਲਬ ਪ੍ਰੋਪਰ ਸਹੀ ਵੀ ਚੱਲਦਾ, ਜਮਾ ਬਰੀਕ ਤੀਜੇ ਲੋ ਦੇ ਵਿੱਚ ਕਰਦਾ।
ਹੂੰ ਜਿਹੜੀ ਜਮਾਂ ਬਰੀਕ ਕਰਨੀ ਤੀਜੇ ਲੋਚ ਵਧੀਆ ਕਰ।
ਹੂੰ ਚੌਥੇ ਲੋ ਦੇ ਵਿੱਚ ਕਰਦਾ ਆ ਵਧੀਆ, ਆਲੂ ਲੱਗੇ ਆ, ਹਾਂ ਆਲੂ ਲੱਗੇ ਆ ਚੌਥੇ ਲੋ ਦੇ ਵਿੱਚ ਲਾਏ, ਚੌਥੇ ਲੋ 'ਚ ਪਾ ਕੇ ਵੀ ਥੋੜਾ ਵਾਇਆ, ਪਰ ਚਲੋ ਸਹੀ ਤੀਜੇ ਲੋ।
ਹਾਂ, ਉਹ ਤੋਰਾ ਵੱਜ ਜਾਂਦਾ ਨਾ। ਅੱਛਾ ਲਾਇਆ ਫਿਰ ਫਿਰ ਸਹੀ ਤੀਜਾ ਲੋ।
ਹੂੰ ਮੀਂਹ ਪਿਆ ਸੀ, ਇੱਕ ਵਾਰੀ ਟਿੱਲਰਾਂ ਦੀ ਬਾੜ ਪਾਈ ਸੀਗੀ ਤੇ ਹਫ਼ਤੇ ਬਾਅਦ ਆਲੂ ਲਾਉਣ ਗਏ ਉੱਥੇ, ਕੱਲਾ ਟਰੈਕਟਰ ਨਾਲ ਰੂਟਾਵੇਟਰ ਹੀ ਮਾਰਿਆ, ਨਹੀਂ ਤਾਂ ਉੱਦਾਂ ਮੰਨ ਲਓ ਇਹਨਾਂ ਮਾਰਦੇ ਹੁੰਦੇ ਜਾਂ ਕਿਸੇ ਹੋਰ ਨਾਲ ਮਾਰਦੇ ਹੁੰਦੇ ਨਾ, ਦੋ ਦੋ ਟਿੱਲਰਾਂ ਦੀ ਮਾਰਦੀ ਦੀ ਆ ਵੀ ਪੋਲਾ ਹੋ ਜਾਵੇ, ਬਰੀਕ ਹੋ ਜਾਊਗਾ, ਵੀ ਡੰਗਾਈ ਨਹੀਂ ਮਤਲਬ ਨਹੀਂ ਕਰਦਾ ਰੂਟਾਵੇਟਰ, ਦਸ ਫੁੱਟ ਨਹੀਂ ਜਾਂਦਾ ਜ਼ਿਆਦਾ ਥੱਲੇ।
ਹੂੰ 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 ਹੂੰ
ਇਹਦੇ ਨਾਲ ਅਸੀਂ ਸਿੱਧਾ ਹੀ ਕੀਤਾ, ਮਿੱਟੀ ਨਾਲ ਪੂਰਾ ਭਰ ਕੇ ਆਉਂਦਾ, ਤੁਹਾਨੂੰ ਵੀਡੀਓ ਪਾਈ ਵੀ ਸੀ ਉਦੋਂ ਰਾਤ ਮੈਂ, ਉਹ ਪੂਰਾ ਭਰ ਕੇ ਆਉਂਦਾ, ਇਹਦੇ ਮਗਰ ਹੀ ਸੀਗਾ ਪੂਰਾ।
ਹੂੰ ਮੈਨੂੰ ਭੇਜੀ ਸੀ ਤੁਸੀਂ। ਉਹ ਇਹਦੇ ਮਗਰ ਹੀ ਸੀਗਾ ਤੇ ਤੁਰਿਆ ਆਉਂਦਾ ਸੀਗਾ।
ਤੀਜੇ ਦੇ ਵਿੱਚ ਤਾਂ ਨਹੀਂ ਕੋਈ ਚੱਕਰ, ਚੌਥੇ ਦੇ ਪੂਰਾ, ਚੌਥੇ ਚਲੋ ਚੱਲਦਾ, ਮਿੱਟੀ ਭਰਨ ਵਾਲਾ ਪੂਰਾ ਕਰਾਹ ਨਹੀਂ ਬਣਾ ਸਕਦੇ, ਤੀਜੇ ਦੇ ਕਰਾਹ ਬਣਾ ਸਕਦੇ।
ਹਾਂ, ਜਦੋਂ ਮਿੱਟੀ ਪਾ, ਹਾਂ ਉਹ ਕਰਾਹ ਬਣ ਜਾਣਾ।
ਪਹਿਲਾ ਦੂਜਾ ਦਾ ਵੀ ਤੋਰਾ ਹੀ ਬੜਾ ਸਲੋ ਆ, ਤੁਹਾਨੂੰ ਪਤਾ ਹੀ ਹੈ ਇਹਦਾ, ਉਹਦੇ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਚਲਾਉਣ ਦੇ ਵਿੱਚ ਵੀਰੇ ਮਜ਼ਾ।
ਰੂਟਾਵੇਟਰ ਚਾਹੀਦਾ ਵੱਡਾ।
ਹੁਣ ਇੱਕ ਔਖਾ ਸਵਾਲ ਹੀ ਪੁੱਛਦਾ, ਆਪਦੇ ਨਾ ਧੀ ਪੁੱਤ ਸਭ ਨੂੰ ਪਿਆਰੇ ਹੁੰਦੇ ਆ, ਆਪਣੇ ਜੱਟਾਂ ਦੇ ਇਹੀ ਧੀ ਪੁੱਤ ਆ ਹਨਾ।
ਸਹੀ ਸਹੀ ਗੱਲ, ਸਹੀ ਗੱਲ ਆ।
ਤੁਹਾਡੇ ਕੋਲ ford ਵੀ ਆ, ਫਾਰਮ ਵੀ ਆ, ਹੋਲੈਂਡ ਆ ਗਿਆ, Arjun ਵੀ ਆ, ਮਜ਼ਾ ਕਿਹਦਾ ਆਇਆ ਜ਼ਿਆਦਾ ਚਲਾ ਕੇ, ਚਲਾਵਾ ਕਿਹਦਾ ਜ਼ਿਆਦਾ ਵਧੀਆ?
ਹਾਂ ਸਹੀ ਮਜ਼ਾ ਦੱਸੀਏ ਤੇ ਭਾਵੇਂ ਚਾਚੇ ਨੂੰ ਵੇਖ ਲਓ, ਸਹੀ ਮਜ਼ਾ ਉਹਦਾ ਚਲਾਉਣ ਦਾ ਸੱਠ ਦਾ।
ਹਾਂ, farmtrac ਦਾ।
ਹਾਂ ਉਹਦਾ ਵੀ ਚਲੋ ford ਦਾ ਵੀ ਹੋ ਸਕਦਾ, ਜਦੋਂ ਪਾਵਰ ਸਟੀਅਰਿੰਗ ਹੋ ਗਿਆ, ਇੱਕ ਉਹਦੀ ਸੀਟ ਥੋੜੀ,
ਆ ਜਾਓ ਤੁਸੀਂ ਵੀ ਚਾਚਾ ਜੀ।
ਇਹ ਆਨੰਦ ਆਉਂਦਾ ਜੀ।
ਆਨੰਦ ਵੀ ਪੂਰਾ ਇਹਦਾ ਆ।
ਆਲੂ ਹੁਣ ਉਹਦੇ ਨਾਲ ਪਟਾਈ ਕਰੀ ਦੀ ਜਾਂ ਬਣਾਈ ਕਰੀ ਦੀ, ford ਨਾਲ ਮਜ਼ਾ ਹੀ ਵੱਖਰਾ ਉਹਦਾ।
ਆ ford ਨਾਲ ਤੁਸੀਂ ਪਟਾਈ ਕਰਦੇ ਹੋ
ਅਸੀਂ ਉਹਦੇ ਨਾਲ ਬਣਾਈ, ਹਾਂ ਪਟਾਈ ਵੀ ਕਰਦੇ, ਬਣਾਈ ਵੀ ਕਰਦੇ ਹਾਂ।
ਲਿਫਟ
ਉਹਦੇ ਨਾਲ ਹੀ?
ਆਲੂਆਂ ਦੀ ਗੋਡੀ ਗਾਡੀ ਸਾਰੀ ਉਹਦੀ ਕਰਦੇ।
ਦਾ ਕੰਮ ਜਿਹੜਾ ਕਰਦੇ ਆ ਉਹਦੇ ਨਾਲ ਕਰਦੇ ਆ, ਆਲੂ ਲਾਈ ਦੇ ਇਹਦੇ ਨਾਲ ਆ, ਕਿਉਂ ਹਲਕਾ ਟਰੈਕਟਰ ਹੈ ਭਾਰਾ, ਤੇ ਲਾਈ ਦੇ ਇਹਦੇ ਨਾਲ ਪਾਵਰ ਥੋੜੀ ਵੱਧ ਕਰਕੇ ਸਲਿੱਪ ਵੱਡਾ ਆਟੋਮੈਟਿਕ ਪਲੰਟਰ ਆ ਨਾ
ਓਕੇ। ਹਾਂ, ਵੀ ਇਹ ਫਿਰ ਇਦਾਂ ਹੋ ਗਿਆ, ਆਪਾਂ ਇਦਾਂ ਸਮਝ ਸਕਦੇ ਹਾਂ ਵੀ ਜਿੱਦਾਂ ਦਾ ਇੰਪਲੀਮੈਂਟ
ਉਦਾਂ ਦਾ।
ਉੱਦਾਂ ਦਾ ਪਾ ਲਈਦਾ, ਜਿਹਦੇ ਨਾਲ ਦਿਲ ਕਰਦਾ ਹੁੰਦਾ ਉੱਦਾਂ ਦਾ ਕਰ ਲਈਦਾ ਬਸ।
ਉਦਾਂ ਦਾ ਟਰੈਕਟਰ ਨੂੰ ਸਵਾਦ ਹੈ ਹਨਾ, ਵੀ ਸਾਰਿਆਂ ਦਾ ਚਲਾਵਾ
ਹਾਂਜੀ ਹਾਂਜੀ। ਸਾਰੇ
ਹੂੰ ਹੂੰ
ਆਪੋ ਆਪਣਾ,
ਆਪੋ ਆਪਣਾ ਬਿਲਕੁਲ।
ਹੁਣ ਉਹਦਾ ਵੀ ਵਧੀਆ, ਖੁੱਲਾ ਹੀ ਬਹੁਤ ਆ।
ਵੀ ਇਹਨਾਂ ਚੋਂ
ਇਹਦੀ ਵੀ ਰੀਝ ਸੀਗੀ, ਫਗਵਾੜੇ ਬਾਸਮਤੀ ਲੈ ਕੇ ਜਾਈਦੀ ਸੀ ਮੰਡੀ ਟਰੈਕ ਦੀ, ਤੇ ਮੇਰੇ ਕੋਲ ਸੀਗਾ ਚਾਰ ਸੌ ਪਝੱਤਰ।
farmtrac ਦੀ। ਹਾਂ। ਹੂੰ
ਤਾਂ ਮੇਰਾ ਮਨ ਕਰਦਾ ਹੁੰਦਾ ਸੀ ਯਾਰ ਆਪਾਂ ਸੱਠ ਲਈਏ ਕਿਤੇ। ਤੇ ਫਿਰ ਮੈਂ ਭਾਜੀ ਨਾਲ ਕੀਤੀ ਸਲਾਹ, ਮੈਂ ਕਿਹਾ ਯਾਰ ਮੈਂ ਵੇਚ ਦੇਣਾ, ਦੂਜਾ ਹੀ ਲਈਏ ਆਪਾਂ।
ਹੂੰ ਹੂੰ
ਇਹ ਫਗਵਾੜੇ ਉਦੋਂ ਰਹਿੰਦੇ ਸੀਗੇ ਨਾਨਕਿਆਂ ਦੇ, ਬਾਹਰ ਬੁਰ ਗਏ ਸੀਗੇ।
ਓਕੇ ਓਕੇ
ਤੇ ਫਿਰ ਅਚਾਨਕ ਹੀ ਭਾਜੀ ਕਹਿੰਦਾ ਚੱਲ ਫਿਰ ਜੇ ਲੈਣਾ ਤਾਂ ਚੱਲੀਏ, ਅੱਜ ਹੀ ਲੈ ਕੇ ਆਈਏ। ਫਿਰ ਅਸੀਂ ਉਦੋਂ ਲੈ ਕੇ ਆਏ ਸੀ ਪੰਜ ਲੱਖ ਪੰਦਰਾਂ ਹਜ਼ਾਰ ਦਾ।
ਏਡੀਆਈ ਲਿਆਂਦਾ ਸੀ, ਏਡੀਆਈ ਨਹੀਂ ਆਇਆ।
ਓਕੇ। ਕਿੰਨੇ ਦਾ
ਉਦੋਂ ਪੰਜ ਲੱਖ ਪੰਦਰਾਂ ਦਾ ਸੀ, ਉਹ ਬਦਲ ਗਿਆ, ਹੁਣ ਇਹ ਦੂਜਾ ਫੇਰ ਲਿਆਂਦਾ ਸੀ।
ਇਸੇ ਫਿਰ ਚੇਂਜ ਕਰ ਦੋ
ਇਹ ਚੇਂਜ ਕਰ, ਇਹ ਚੌਥਾ Tractor ਹੈ ਫਾਰਮ
ਇਹ ਚੌਥਾ ਟਰੈਕਟਰ ਆ farmtrac.
farmtrac,
ਹਾਂ ਫਾਰਮ,
ਟਰੈਕ 'ਚ ਹੀ।
ਕਹਿਣ ਦਾ ਮਤਲਬ ਪੱਕੇ farmtrac ਵਾਲੇ ਹੋ।
ਹਾਂਜੀ ਹਾਂਜੀ।
ਹਾਂ ਪੱਕੇ, ਚਲੋ ਜਿੱਦਣ ਵਧੀਆ।
ਬਾਅਦ 'ਚ ਹੌਲੀ ਹੌਲੀ ਫਿਰ ਚੇਂਜ ਹੋਈ ਗਿਆ ਜਿੱਦਾਂ।
ਹਾਂ, ਵੀ ਇੱਕ ਆਪਸ਼ਨ ਤੁਸੀਂ farmtrac ਰੱਖਣੀ ਰੱਖਣੀ ਹੈ।
ਹਾਂਜੀ
ਹੂੰ ਫਾਰਮ ਆਲੂਆਂ ਵਾਸਤੇ ਕੰਮ ਫਾਰਮ ਟਰੈਕ ਹੀ ਚੱਲਦਾ।
ਇੱਕ ਗੱਲ ਜਿਵੇਂ ਹਾਂ ਚਾਚਾ ਜੀ ਨੇ ਦੱਸੀ, ਆ ਜਾਓ, ਇਹ ਵੀਰ ਬਾਹਰੋਂ ਆਇਆ ਹਨਾ, ਬਾਹਰੋਂ ਆਇਆ ਨਾ ਤੁਸੀਂ?
ਹਾਂਜੀ ਹਾਂਜੀ।
ਕਿੰਨਾ ਚਿਰ ਲਾ ਕੇ ਆਏ?
ਦੋ ਸਾਲ ਲਾਏ ਇੰਗਲੈਂਡ 'ਚ।
ਦੋ ਸਾਲ।
ਹੂੰ।
ਇਹ ਵੀ ਬੜੀ ਖੁਸ਼ੀ ਵਾਲੀ ਗੱਲ ਆ। ਮੈਂ ਅੱਗੇ ਵੀ ਗੱਲਾਂ ਕਰਦਾ ਹੁੰਦਾ। ਇਹ ਆ ਗਿਆ ਆਪਣਾ Arjun. ਇਹ ਇਹ ਵੀ ਪਹਿਲਾ ਮਾਡਲ ਆ ਨਾ ਜਿਹੜਾ ਜਿਹੜਾ ਸੀ ਆਰ ਡੀ ਤੋਂ ਬਿਨਾ ਉਹ
ਪਹਿਲਾਂ ਲਿਆ ਇਹ, ਪਹਿਲਾਂ ਹੀ ਆਪ ਹੀ ਲਿਆ। ਹਾਂਜੀ।
ਹਾਂਜੀ, ਇਹ ਉਦੋਂ ਹੀ ਹੈ।
ਆਪਣੇ। ਇਹ ਕਿੰਨੇ ਐਚ ਪੀ ਕੁਛ ਹੈਗਾ ਆਈਡੀਆ ਦਾ ਕਿ ਨਹੀਂ?
ਇਹ ਕਾਪੀ ਦੇ ਜੀ ਕਹਿੰਦੇ,
ਇਹ ਸਤਵੰਜਾ ਕਹਿੰਦੇ ਆ,
ਸਤਵੰਜਾ ਕਾਪੀ ਤੇ।
ਕਾਪੀ ਦੇ ਪੰਜਾਹ ਦਿੰਦੇ ਆ, ਕਾਪੀ ਦੇ
ਉੱਦਾਂ ਪੰਜਾਹ ਦਿੰਦੇ।
ਨਹੀਂ ਨਹੀਂ, ਹੁਣ ਤਾਂ ਪੰਜਾਹ ਦਿੰਦੇ ਆ, ਜਦੋਂ ਆਪਾਂ ਲਿਆਂਦਾ ਕਾਪੀ ਤੇ ਉਦੋਂ ਪੰਜਾਹ ਹੀ ਆ।
ਹਾਂਜੀ, ਉਦੋਂ ਵੀ ਪੰਜਾਹ ਹੀ ਆਇਆ।
ਆ ਹੀ ਹੈ। ਉਦੋਂ ਸੀ ਆਰ ਡੀ ਬਾ ਪਿਛਲੇ ਸਾਲ ਦਾ ਹੀ ਆ ਸ਼ਾਇਦ, ਪਿਛਲੇ ਸਾਲ ਹੀ ਲਿਆ, ਪਿਛਲੇ ਸਾਲ ਹੀ ਲਿਆਂਦਾ।
ਪਿਛਲੇ ਸਾਲ ਦਾ ਸਾਲ ਹੀ ਹੋਇਆ।
ਯਾਰ ਫਿਰ ਇਹ ਕੀ ਚੱਕਰ ਆ? ਪਹਿਲਾਂ ਤਾਂ ਕਹਿੰਦੇ ਸੀਗੇ ਵੀ ਨਹੀਂ ਛੇ ਸੌ ਪੰਜ ਵੱਡਾ ਨਹੀਂ, ਫਿਰ ਇਹ ਉਦੋਂ ਵੀ ਪੰਜਾਹ ਹੀ ਆਉਂਦਾ ਸੀਗਾ।
ਹਾਂ,
ਨਹੀਂ, ਕਈ ਤਾਂ ਵਿੱਚ ਸੱਠ ਕਹੀ ਜਾਂਦੇ, ਸੱਠ ਹੋਰਸ ਪਾਵਰ ਦਾ, ਪਰ ਹੈ ਨਹੀਂ।
ਸੈਕਿੰਡ ਨਹੀਂ ਸੱਤ, ਇੱਕ ਇਹਦੇ ਨਾਲ ਦਾ ਸੀ ਆਰ ਡੀ ਖੜਾ ਸੀ ਸੇਮ ਇਦਾਂ ਦਾ ਹੀ, ਉਹ ਕਹਿੰਦੇ ਸੱਠ ਐਚ ਪੀ ਹੈ ਸੀ ਆਰ ਡੀ,
ਉਹ ਸਾਡੇ ਪਿੰਡ ਆਇਆ ਇੱਕ ਨੂੰ ਸੱਠ ਦਾ ਕਹਿ ਕੇ ਵੇਚਤਾ ਉਹਨਾਂ,
ਇਹਦੀ ਚੱਕੀਏ ਸ਼ੋ ਮੜੀ ਚੱਕਿਓ।
ਸੱਠ ਦਾ ਵੇਚਤਾ।
ਅੱਛਾ
ਸੱਠ ਦਾ ਕਹਿ ਕੇ ਦੇਤਾ। ਉਹ ਕਹਿੰਦੇ ਸੱਠ ਹੋਰਸ ਪਾਵਰ ਆ, ਉਦੋਂ ਦਾ ਰੌਲਾ ਪਾਇਆ ਉਹਨਾਂ ਨੇ ਸੱਠ।
ਨਹੀਂ, ਜਿੱਦਾਂ ਪੰਜਾਹ ਕੈਟ ਪਚਵੰਜਾ ਸਤਵੰਜਾ ਕੈਟਾਗਰੀ ਆ ਗਈ ਲਾ ਲਓ, ਉਹ ਹਿਸਾਬ ਆ, ਕਾਪੀ ਤੇ ਪੰਜਾਹ ਲਿਖਿਆ।
ਯਾਰ ਨਹੀਂ, ਫਿਰ ਜੇ ਪੰਜਾਹ ਤੇ ਪੰਜਾਹ ਹੀ ਕਹਿਣਾ ਚਾਹੀਦਾ।
ਜਿੱਦਾਂ ਹੁਣ ਛੱਤੀ ਤੀਹ ਨਹੀਂ, ਨਹੀਂ ਨਹੀਂ ਪਹਿਲਾਂ ਟਰੈਕਟਰ ਆਉਂਦਾ ਸੀ ਨਾ ਸਤਵੰਜਾ ਐਚ ਪੀ,
ਪਰ
ਆਉਂਦਾ ਸੀਗਾ,
ਸਤਵੰਜਾ ਸੀ ਨਾ, ਆਉਂਦਾ ਸੀ ਸਤਵੰਜਾ ਐਚ ਪੀ ਟਰੈਕਟਰ
ਇਹ
ਮੈਂ ਉਹੀ ਗੱਲ ਕਰਦਾ।
ਆਉਂਦਾ ਸੀ।
ਵਿੱਚ ਅਲਟਰਾ ਜਿਹੜਾ ਪੰਜ ਸੌ ਪਚਵੰਜਾ ਸੀ, ਉਹ ਵੀ ਸਤਵੰਜਾ ਐਚ ਪੀ ਕਰਤਾ ਇਹਨਾਂ ਨੇ ਸੋਲਾਂ ਦੇ ਟਾਇਰਾਂ 'ਚ ਇੱਕ ਵਾਰੀ।
ਹਾਂ,
ਹਾਂ ਕੀਤਾ ਸੀਗਾ, ਉਹ ਬਾਅਦ ਚੋਂ ਇਹਦੇ ਪੈਰਾਂ ਤੇ ਕੁਹਾੜੀ ਮਾਰਨ ਲੱਗਾ ਨਾ, ਉਹ
ਉਹ ਟਰੈਕ ਹਾਂ ਬੰਦ
ਬਸ ਬਸ ਉਹ
ਬੰਦ ਕਰਤਾ।
ਕਰਤਾ।
ਬੰਦ ਕਰਤਾ, ਫਿਰ ਇਹ ਚਾਲੂ ਕੀਤਾ ਉਹਨਾਂ ਦੁਬਾਰਾ।
ਹਾਂ ਹਾਂ
ਛੱਤੀ ਤੀਹ ਨਹੀਂ ਆਉਂਦਾ ਸਪੈਸ਼ਲ ਐਡੀਸ਼ਨ, ਪਚਵੰਜਾ ਐਚ ਪੀ ਆ, ਕਾਪੀ ਤੇ ਹੁਣ ਦਿੰਦੇ ਨਾ ਪੰਜਾਹ, ਉਹ ਕੰਮ ਹੋਇਆ ਇਹਦੇ ਨਾਲ।
ਹਾਂਜੀ,
ਉਹ ਸਾਡੇ ਨੂੰ ਮਤਲਬ ਵੀ ਆਹ ਜਦੋਂ ਲਿਆ ਇਦਾਂ ਹੋਇਆ।
ਤੁਹਾਡੇ ਨਾਲ ਵੀ ਐਂ ਹੀ ਹੋਇਆ,
ਹਾਂ
ਹਾਂਜੀ,
ਉਦੋਂ ਕਿਤੇ ਪੰਜਾਹ ਕਰਤੇ ਹੋਣੇ।
ਹਾਂ, ਕਾਪੀ ਤੇ ਪੰਜਾਹ ਗਿਆ, ਉਦਾਂ ਸਤਵੰਜਾ। ਚਲੋ ਜ਼ੋਰ ਮਾਰਦਾ ਵਧੀਆ, ਖਿੱਚਦਾ ਵਧੀਆ।
ਹੂੰ ਇਹ ਕਹਿਣ ਦਾ ਮਤਲਬ ਆਪਦੇ ਵਜੂਦ ਤੋਂ ਜ਼ਿਆਦਾ ਜ਼ੋਰ ਲਾਉਂਦਾ।
ਹਾਂ ਵਧੀਆ।
ਇਹ ਯਾਰ ਟਰਾਲੀ ਨੂੰ ਬੜਾ ਕਹਿੰਦੇ ਕਾਮਯਾਬ ਆ, ਲਾਉਂਦਾ ਜ਼ੋਰ ਜ਼ਾਰ ਕਿ ਕਿਵੇਂ?
ਹਾਂ ਸਹੀ ਆ, ਆਪਣੇ ਹੱਕ ਤੱਕ ਜਿੰਨਾ ਜ਼ੋਰ ਜੋਗਾ ਹੈਗਾ ਵਧੀਆ ਲਾ ਦਿੰਦੇ।
ਵਧੀਆ ਲਾਉਂਦਾ। ਇਹਦੇ ਮਗਰ ਕਿਹੜੇ ਕਿਹੜੇ ਇੰਪਲੀਮੈਂਟ ਜ਼ਿਆਦਾ ਤੁਸੀਂ ਪਾਉਂਦੇ?
ਇਹਦੇ 'ਚ ਟਿੱਲਰ ਪਾਈ ਦੇ ਤੇਰਾਂ, ਟਰਾਲੀਆਂ ਸਾਢੇ ਅਠਾਰਾਂ ਫੁੱਟੀ ਤੱਕ ਵੀ ਪਾਈ ਦੀਆਂ, ਤਿੰਨ ਸੌ ਕੱਟਾ
ਓਕੇ,
ਤੇਈ ਵੀ ਪੰਜ ਜਿੱਦਾਂ ਨਹੀਂ ਮਤਲਬ ਸਾਡੇ ਕੋਲ ਤੇਈ ਨਹੀਂ ਹੈਗੀ ਜਦੋਂ ਮਿਲੇ,
ਆਲੂਆਂ ਦਾ ਪੈਲੀ ਚੋਂ ਵੀ ਕੱਢ ਕੇ ਲੈ ਜਾਈਦਾ ਇੱਥੋਂ ਹੀ ਲੈ ਜੀ।
ਚ ਲੈ ਲੈਂਦਾ ਵਧੀਆ, ਝੋਨੇ ਦੀ ਕੱਢ ਦਿੰਦਾ।
ਝੋਨੇ ਨੂੰ ਤਾਂ ਪਰਵਾਹ ਹੀ ਨਹੀਂ, ਝੋਨੇ ਦਾ ਕਿੰਨਾ ਕੁ weight ਹੁੰਦਾ ਗਾ।
ਪਰ ਜਿੱਦਾਂ ਅਸੀਂ ਛੱਤੀ ਤੀਹ ਚਲਾਇਆ ਨਾ ਹੋਲੈਂਡ, ਜਿੱਦਾਂ ਕਹਿੰਦੇ ਮੈਂ ਵੀ ਸੁਣਿਆ ਵੀ ਇੱਕ ਦਿਨ ਅਸੀਂ ਹਾਂ ਇੱਕ ਦਿਨ ਮੈਂ ਤੇ ਚਾਚਾ ਗੱਲ ਕਰਦੇ, ਮੈਂ ਕਿਹਾ ਚਾਚਾ YouTube ਤੇ ਆਪਾਂ ਕਹੀ ਦਿੰਦੇ Arjun ਟਰਾਲੀ ਨੂੰ ਬੜਾ ਵਧੀਆ,
ਪਰ ਛੱਤੀ ਤੀਹ ਇਹਦੇ ਨਾਲੋਂ ਜ਼ਿਆਦਾ ਜ਼ੋਰ ਮਾਰਦਾ।
ਹੂੰ
ਛੱਤੀ ਤੀਹ ਸਾਡੇ ਹਿਸਾਬ ਨਾਲ ਤਾਂ ਸਪੈਸ਼ਲ ਐਡੀਸ਼ਨ ਆ ਵਧੀਆ। ਹੋਲੈਂਡ ਲਾ ਲਓ ਕੋਈ ਟਰੈਕਟਰ, ਹੋਲੈਂਡ ਲਾ ਲਓ, ਟਰਾਲੀ ਨੂੰ ਉਹ ਜ਼ਿਆਦਾ ਵਧੀਆ।
ਹਾਂ ਹਾਂ, ਉਹ ਡੈਕਸ਼ਨਾਂ ਕਰਕੇ
ਬਸ
ਹੂੰ ਟਰਾਲੀ ਇਹ ਵਧੀਆ ਆ, ਪਰ ਇੱਕ ਦਿਨ ਆਪਾਂ ਕੱਲ੍ਹ ਪਰਸੋਂ ਹੀ ਕਰਦੇ ਸੀ, ਮੈਂ ਕਿਹਾ ਇਹ ਪਤਾ ਨਹੀਂ ਕਿਹੜੇ Arjun ਵਾਲੇ ਕਹਿੰਦੇ, ਚਲੋ ਵਧੀਆ ਉੱਦਾਂ ਤਾਂ Arjun ਤੇ ਠੀਕ ਹੈ, ਸਾਡੇ ਹਿਸਾਬ ਨਾਲ ਵੀ ਉਹ ਆ ਹੋਲੈਂਡ ਵਧੀਆ
ਸਾਰੇ ਆ ਉਹਨਾਂ ਦੇ ਆਪਦੀ ਸੋਚ ਜਿਹੜੇ ਵੀਰ। ਹੂੰ ਵੀ ਤੁਹਾਡੇ ਹਿਸਾਬ ਨਾਲ ਹੋਲੈਂਡ ਜ਼ਿਆਦਾ ਜ਼ੋਰ ਲਾ ਜਾਂਦਾ।
ਟਰਾਲੀ ਨੂੰ ਤਾਂ ਬਹੁਤ।
ਹੂੰ ਚਲੋ ਇਹਨੂੰ ਰੇਤਾ ਰੁੱਤਾ ਵਾਲੇ ਵੀਰ ਬਹੁਤ ਆਪਾਂ ਵੀਡੀਓ ਦੇਖਦੇ ਹੀ ਆ।
ਹਾਂ ਹਾਂ ਤੇਲ ਖਰਚਾ ਵੀ ਘੱਟ ਆ।
ਬਸ ਇਹ ਰੇਤਾ ਵਾਲਿਆਂ ਨੂੰ ਦੇਵਾਂਗੇ ਜਦੋਂ ਦਿੱਤਾ ਫਿਰ,
ਹਾਂ ਸੱਚ ਮੈਂ ਵੀ ਪੁੱਛਣ ਲੱਗਾ ਸੀ
ਇਹ ਆਪਾਂ ਕਰ ਦੇਣਾ ਇਹਦਾ ਕੰਮ।
ਜਦੋਂ ਇਹ ਸੇਲ ਹੋਇਆ ਬਸ ਨਾਲ ਹੀ ਫੇਰ ਸਾਡੇ ਮੁੰਡੇ ਦੀ ਚੁਆਇਸ ਆ, ਉਦੋਂ ਹੀ ਅਸੀਂ ਫੇਰ ਲੈ ਆਉਣਾ।
ਆਹ
ਕਿਹੜਾ ਲਿਆਉਣਾ ਹੁਣ?
ਦੇਖੋ ਫੇਰ ਇਹਦੇ ਇਹਦੇ ਤੋਂ ਛੋਟਾ ਵੀ ਹੋ ਸਕਦਾ ਥੋੜਾ ਬਹੁਤਾ, ਵੱਡਾ ਵੀ।
ਇਹ ਦੇਖ ਆ ਜਦੋਂ ਆਉਂਦਾ ਹੈ ਨਾ ਟਰੈਕਟਰ, ਆ ਜਦੋਂ ਲਿਆਉਣਾ ਸੀ, ਇਹ ਬੜਾ ਪੰਗੇ ਦੇ ਵਿੱਚ ਟਰੈਕਟਰ ਆਇਆ ਇਹ।
ਹੂੰ ਇਹ ਨਾ YouTube ਦੀ ਕੰਡੀਸ਼ਨ ਕਰਕੇ ਅਸੀਂ ਛੋਟੇ ਵੀਰਾਂ ਨੂੰ ਵਿਖਾ ਨਹੀਂ ਸਕਦੇ, ਇੰਸਟਾ ਤੇ ਦੇਖਿਓ ਤੁਸੀਂ ਛੋਟੇ ਵੀਰਾਂ ਨੂੰ ਇਹਨਾਂ ਟਰੈਕਟਰਾਂ ਦੇ ਨਾਲ ਹੀ।
ਅਸੀਂ ਕਹਿੰਦੇ ਹਾਂ ਇਹ ਏਸੀ ਟਰੈਕਟਰ ਲੈਣ, ਜੌਂਡੀਅਰ ਲੈਣਾ ਸੀ ਅਸੀਂ।
ਓਕੇ।
ਡੈਡੀ ਸਾਡਾ ਜਿਹਦਾ ਕਹਿੰਦਾ ਜਦੋਂ ਲੈਣਾ ਏਸੀ ਉਹ ਲੈਣਾ,
ਏਸੀ ਲੈ
ਹੂੰ
ਤੇ ਪੰਜਾਹ ਪਝੱਤਰ ਜਾਂ ਚੁਰੰਜਾ ਜ਼ੀਰੋ ਪੰਜ ਰੇਟ ਰੂਟ ਵੀ ਵਧੀਆ ਪੁੱਛਦੇ ਰਹੇ। ਸਾਡਾ ਬੰਦਾ ਆ ਪਟਿਆਲੇ ਵੱਲ, ਉਹ ਵਧੀਆ ਕੰਪਨੀ ਦੇ ਵਿੱਚ ਲੱਗਾ, ਕਹਿੰਦਾ ਵੀ ਮੈਂ ਇੱਥੋਂ ਦਵਾਉਂਗਾ ਵਧੀਆ ਰੇਟ ਦੇ ਉੱਤੇ।
ਹੂੰ ਆਪਾਂ ਇਹਦੀ ਗੱਲ ਕਰਦੇ ਹਾਂ, ਆਜੋ ਇਹਦੇ ਕੋਲ। ਹਾਂਜੀ
ਤੇ ਫਿਰ ਇਦਾਂ ਹੀ ਕਰਦੇ, ਕਦੀ ਆਹ ਲੈ ਲਈਏ, ਨਹੀਂ ਯਾਰ ਮਨਾ ਫਿਰ ਹੋਲੈਂਡ ਚ ਲਾਇਆ, ਹੋਲੈਂਡ ਹੀ ਨਹੀਂ ਯਾਰ ਮਨ ਜਿੱਦਾਂ ਮਤਲਬ ਜੌਂਡੀਅਰ ਨੂੰ ਨਹੀਂ ਗਿਆ, ਭਾਵੇਂ ਏਸੀ ਵੀ ਸੀਗਾ।
ਆ ਜਾਓ ਚਾਚਾ ਜੀ ਤੁਸੀਂ ਵੀ। ਹਾਂ, ਵੀ ਜਿਹੜੀ ਚੀਜ਼ ਚਲਾਈ ਉਹਦੇ ਤੇ ਹੀ ਇਹ ਇਹ ਚੀਜ਼ ਬਹੁਤ ਮੈਟਰ ਕਰਦੀ ਹੈ।
ਫੇਰ ਮੈਂ ਘੁੜ ਮੁੜ ਕੇ ਹਾਂ ਜੌਂਡੀ ਹੂੰ ਜੌਂਡੀਅਰ ਆ ਤੇ ਇੱਥੇ ਹੈਗਾ ਆ ਬੰਦੇ ਕੋਲ ਪੰਜਾਹ ਪਝੱਤਰ ਨਾਰਮਲ ਆ, ਪਰ ਇਹ ਏਸੀ ਕਰਕੇ ਹੀ ਜੌਂਡੀਅਰ ਲੈਣਾ ਸੀ, ਪਰ ਤਾਂ ਵੀ ਨਹੀਂ ਮੰਨ ਗਿਆ।
ਹੂੰ ਓਕੇ। ਇਹ ਇਹ ਗੱਲ ਨਾ ਮੈਂ ਅੱਗੇ ਵੀ ਕਰਦਾ ਹੁੰਦਾ ਵੀ ਏਸੀ ਦੇ ਕਰਕੇ ਹਾਲੈਂਡ ਏਸੀ ਚੋਂ ਇੱਕ ਪੈਰ ਪਿੱਛੇ ਰਹਿ ਗਿਆ, ਕਿਉਂਕਿ ਉਹ ਜਿਵੇਂ ਪੈਂਹਠ ਐਚ ਪੀ ਤੋਂ ਗਾਂਹ ਏਸੀ ਦੇਣ ਲੱਗ ਗਏ।
ਹੂੰ ਏਸੀ ਦੇ ਹੂੰ ਹੂੰ
ਇਹਨਾਂ ਨੂੰ ਵੀ ਚਾਹੀਦਾ ਸੀਗਾ ਛਪੰਜਾ ਵੀਹ ਤੋਂ ਗਾਂਹ, ਛਪੰਜਾ ਤੀਹ, ਛਪੰਜਾ ਵੀਹ, ਇੱਥੋਂ ਏਸੀ ਕੈਬਨ।
ਏਸੀ ਦੇ ਦਿੰਦੇ। ਹੂੰ ਉਹਨੂੰ ਵੀ ਦਿੱਤਾ ਉਹ।
ਹੁਣ ਇਹਨਾਂ ਨੇ ਇੱਕ ਸੌ ਪੰਜ ਕੱਢਿਆ, ਉੱਤੇ ਵੀ ਹੈ ਨਹੀਂ, ਚਾਹੀਦਾ ਸੀਗਾ।
ਨਹੀਂ ਹੁਣ ਕਰਨਗੇ, ਉਦਣ
ਚਲੋ ਹੂੰ
ਹੁਣ ਕਰਨਗੇ।
ਗੱਲ ਕਰਦੇ ਸੀ ਉਹ, ਉਦਣ ਕਹਿੰਦੇ ਸੀ, ਮਗਰੋਂ ਜ਼ੋਰ ਪੈ ਗਿਆ, ਲੋਕ ਵੀ ਕਹਿੰਦੇ ਆ
ਕਰਦੇ ਸੀਗੇ,
ਹਾਂ,
ਤੇ ਗਾਂਹ ਗਾਂਹ ਮਤਲਬ ਪਊਗਾ ਫਰਕ, ਉਹ ਛੇਤੀ ਕਰਨਗੇ।
ਕਿਉਂਕਿ ਆਪਣੇ ਜਿਹੜੇ ਜ਼ਿਮੀਂਦਾਰ ਵੀਰ ਆ ਹੁਣ ਏਸੀ ਚਾਹੁੰਦੇ ਆ,
ਚਾਹੁੰਦੇ ਆ।
ਹਾਂਜੀ,
ਕਿਉਂਕਿ ਜ਼ਮਾਨਾ ਵੀ ਉਹੀ ਆ ਜੀ ਹੁਣ,
ਹੁਣ ਫਿਰ ਤੁਹਾਨੂੰ ਦੱਸਿਆ ਵੀ ਜਦੋਂ ਲਿਆਂਦਾ ਹੁਣ ਏਸੀ ਲਿਆਵਾਂਗੇ, ਉਦੋਂ ਫਿਰ ਸਾਡੇ ਛੋਟੇ ਜਵਾਕ ਜਿਹੜੇ ਉਹ ਵੀ ਚਲਾਉਣਗੇ ਨਾਲ।
ਹੂੰ
ਉਹ ਵੀ ਸੁੱਖ ਲੈਣਗੇ। ਚਲੋ ਵਧੀਆ ਗੱਲ ਆ, ਵਧੀਆ ਗੱਲ।
ਮਤਲਬ ਇਹ ਬਦਲ ਦੇਣਾ ਸੀ।
ਇਹ ਬਦਲ ਦੇਣਾ।
ਹੂੰ ਲਿਆਂਦਾ ਤਾਂ ਪਿਛਲੇ ਸਾਲ ਹੀ ਆ, ਬਦਲ ਦੇਣਾ।
ਇਹ ਕਿੰਨੇ ਚ ਪਿਆ ਸੀ? ਸੈਕਿੰਡ ਹੈਂਡ ਹੀ ਲਿਆ?
ਨਹੀਂ ਨਹੀਂ ਨਵਾਂ ਲਿਆ।
ਨਵਾਂ ਨਵਾਂ ਲਿਆਂਦਾ, ਨਵਾਂ
ਅੱਛਾ, ਫਿਰ ਪਿਛਲੇ ਸਾਲ
ਹੋਲੈਂਡ ਵਿੱਚ ਆਈ ਨਾ ਛੱਤੀ ਤੀਹ, ਪਿਛਲੇ ਸਾਲ ਆ, ਬਾਈ ਆ ਕਿ ਤੇਈ ਆ? ਤੇਈ ਚ ਲਿਆਂਦਾ ਕਿ ਬਾਈ ਚ?
ਤੇਈ ਚ ਲਿਆਂਦਾ, ਤੇਈ ਸ਼ੁਰੂ ਚ ਹੀ ਲਿਆਂਦਾ।
ਤੇਈ, ਤੇਈ ਸ਼ੁਰੂ ਦੇ ਵਿੱਚ ਲਿਆਂਦਾ।
ਤੇਈ ਸ਼ੁਰੂ ਚ, ਫਿਰ ਉਦੋਂ ਸੀ ਆਰ ਡੀ ਦਾ ਚੱਕਰ ਪੈ ਹੀ ਗਿਆ ਸੀ, ਫਿਰ ਇਹ ਤਾਂ
ਹਾਂ ਪੈ ਗਿਆ ਸੀ,
ਪੈ ਗਿਆ
ਪੰਜਾਹ ਹੀ ਹੋਣਾ।
ਪੈ ਗਿਆ ਸੀ।
ਨਾਲ ਸੀਗਾ, ਪਰ ਅਸੀਂ ਪਸੰਦ ਨਹੀਂ ਕੀਤਾ ਵੀ ਨਹੀਂ ਅਸੀਂ ਲੈਣਾ, ਜ਼ੋਰ ਨਹੀਂ ਮਾਰਦਾ।
ਤੁਹਾਨੂੰ ਦੱਸਿਆ ਵੀ ਕਹਿੰਦੇ ਆ ਵੀ ਜਿੱਦਾਂ ਹੁਣ ਛੱਤੀ ਤੀਹ ਵਿਕਦਾ ਆ, ਪੰਜਾਹ ਚ ਵੀ ਲਿਖਿਆ ਆਉਂਦਾ ਆ, ਹੈ ਪਚਵੰਜਾ ਕੰਪਨੀ ਵਾਲੇ ਕਹਿੰਦੇ ਆ।
ਹੂੰ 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 ਕੰਪਨੀ ਵਾਲੇ ਕਹਿੰਦੇ ਆ।
ਜਿਹਨੇ ਲੈਣਾ ਉਹਨੂੰ ਪਤਾ ਆ ਵੀ ਪੰਜਾਹ ਆ ਪਚਵੰਜਾ ਮੈਂ ਇਹ ਲੈਣਾ,
ਤੁਸੀਂ ਇਹ ਗੱਲ ਮੰਨਦੇ ਹੋ ਵੀ ਜੇ ਕਾਪੀ ਤੇ ਪੰਜਾਹ ਲਿਖਿਆ ਤੇ ਪੰਜਾਹ ਹੀ ਆ? ਵੀ ਜਿਵੇਂ ਕੰਪਨੀ ਵਾਲੇ, ਆਪਾਂ ਕੰਪਨੀ ਵਾਲੇ ਲਾ ਲਓ, ਕੋਈ ਵੀ ਵੀਰ ਲਾ ਲਓ, ਜਿਵੇਂ ਹੁਣ ਇਹਦੀ ਕਾਪੀ ਤੇ ਪੰਜਾਹ ਲਿਖਿਆ, ਤੁਸੀਂ ਮੰਨਦੇ ਹੋ ਵੀ ਪੰਜਾਹ ਤੋਂ ਉੱਤੇ ਹੈਗਾ ਕਿ ਨਹੀਂ ਹੈਗਾ?
ਪੰਜਾਹ ਹੀ ਹੁੰਦਾ। ਹੂੰ ਅਸੀਂ ਤਾਂ ਪਹਿਲੇ ਦਿਨ ਤੋਂ ਮੰਨਦੇ ਵੀ ਪੰਜਾਹ ਹੀ ਆ, ਪਹਿਲੇ ਦਿਨ ਤੋਂ ਮੰਨਦੇ ਵੀ ਜਿਹੜੀ ਚੀਜ਼ ਲਿਖੀ ਆ ਉਹ ਲਿਖੀ ਆ, ਪਝੱਤਰ ਹੀ ਆ।
ਹਾਂ, ਵੀ ਜਿਹੜੀ ਚੀਜ਼ ਲਿਖੀ ਆ ਹੁਣ ਆਹ ਪਝੱਤਰ ਆ ਤੇ ਪਝੱਤਰ ਹੀ ਰਹਿਣਾ, ਉਹ ਵੀ ਪੰਜਾਹ ਨੇ ਤੇ ਉਹ ਪੰਜਾਹ ਹੀ ਰਹਿਣੇ ਆ।
ਬਿਲਕੁਲ ਬਿਲਕੁਲ, ਪੰਜਾਹ ਹੀ ਰਹਿਣੇ ਆ,
ਹੂੰ
ਉਹ ਪਰਲਾ ਪੰਤਾਲੀ ਆ ਮੈਨੂੰ ਲੱਗਦਾ ਹਨਾ,
ਸਹੀ ਗੱਲ।
ਸੰਤਾਲੀ, ਸੰਤਾਲੀ ਹੋਣਾ,
ਆ ਪੰਤਾਲੀ ਸੰਤਾਲੀ
ਉਹ ਆਹੋ ਇੰਨੇ
ਸੰਤਾਲੀ।
ਇੱਥੇ ਕਿਤੇ ਆ
ਪੰਤਾਲੀ ਸੰਤਾਲੀ
ਹੂੰ ਹੂੰ
ford ਹਨਾ, ਵੀ ਉਹ ਓਨਾ ਹੀ ਰਹਿਣਾ। ਪਰ ਮੈਂ ਪਤਾ ਨਹੀਂ ਕੀ ਗੱਲ ਆਪਣੇ ਨਾ, ਇਹ ਆਪਣੀ ਏਜੰਸੀ ਵਾਲੇ ਵੀਰਾਂ ਨੂੰ ਵੀ ਇੱਕ ਰਿਕੁਐਸਟ ਹੀ ਆ, ਮੇਰਾ ਵੀਰ ਗੁੱਸਾ ਨਾ ਕਰਿਓ, ਜਿੰਨੀ ਜੋ ਚੀਜ਼ ਹੈਗੀ ਸਾਫ਼ ਕਹਿ ਕੇ ਵੇਚੀ ਜਾਵੇ ਤੇ ਜ਼ਿਆਦਾ ਹੀ ਵਧੀਆ ਗੱਲ ਆ।
ਹੂੰ
ਵੀ ਆਪਣੇ ਜ਼ਿਮੀਂਦਾਰ ਵੀਰ ਹੁਣ ਇਹਨੂੰ ਆਪਾਂ ਸੱਠ ਕਹਿ ਲਈਏ, ਚਲੋ ਇਹਨੂੰ ਕਹਿ ਲਈਏ, ਉਹਨੂੰ ਕਹਿ ਲਈਏ, ਜਿਵੇਂ ਇੱਕ ਹੱਥ ਕੀਤਾ ਵੀਰਾਂ ਨੇ ਗੁੱਸਾ ਕਰਨਾ ਵੀ ਤੂੰ ਉਹਨੂੰ ਕਹਿਣਾ, ਮੈਂ ਸਾਰਿਆਂ ਨੂੰ ਹੀ ਕਹਿਣਾ ਟਰੈਕਟਰ ਵਧੀਆ।
ਹੂੰ ਹਾਂ ਸਹੀ ਗੱਲ ਆ। ਉਹਦੀ ਨਹੀਂ ਮਾੜਾ ਨਹੀਂ ਹੈਗਾ, ਟਰੈਕਟਰ ਵਧੀਆ ਆ।
ਹਾਂ, ਵੀ ਜੇ ਆਪਾਂ ਇਹਨੂੰ ਪੰਜਾਹ ਕਹਿ ਕੇ ਵੇਚਾਂਗੇ, ਜ਼ਿਮੀਂਦਾਰ ਘਰੇ ਆ ਕੇ ਪੰਦਰਾਂ ਹਲ ਪਾਲੇ ਵੀ ਯਾਰ ਕੋਈ ਨਹੀਂ ਸੱਠ ਹੀ ਆ,
ਹੂੰ ਵੀ ਸੱਠ ਹੀ ਆ, ਖਿੱਚ ਹੀ ਲਊਗਾ।
ਬਿਲਕੁਲ,
ਤੇ ਉਹ ਖਿੱਚੇ ਨਾ, ਫਿਰ ਦਿਲ ਦੁਖਦਾ,
ਪਿੱਛੇ ਨਾ ਬਿਲਕੁਲ
ਹੂੰ ਹੂੰ
ਨਹੀਂ।
ਫਿਰ ਉਹ ਗੱਲ ਨਹੀਂ ਬਣਦੀ।
ਪੰਦਰਾਂ ਹਾਲ ਤੰਗ ਹੁੰਦਾ ਏ, ਤੇਰਾਂ ਤੱਕ ਸਹੀ ਹੈ ਬਿਲਕੁਲ,
ਤੇਰਾਂ ਤੱਕ ਠੀਕ ਹੈ।
ਤੇਰਾਂ ਤੱਕ ਸਹੀ ਆ।
ਹੂੰ
ਤੇ ਤੇਰਾਂ ਤੱਕ ਸਹੀ, ਐਵੇਂ ਕਹਿਣ ਨੂੰ ਕਹੀਏ ਪੱਕੀਆਂ ਮਿੱਟੀਆਂ ਆ, ਔਖਾ ਹੁੰਦਾ ਬਿਲਕੁਲ।
ਹੂੰ, ਅਸਕਰ ਪੱਟਣੀ ਵੀ ਆ।
ਹੂੰ ਹੂੰ
ਰੇਤਾ ਰੂਤਾ ਜੇ ਤਾਂ ਜਿਹੜੇ ਹੈਗੇ ਆ, ਉੱਤੇ ਉੱਤੇ ਖਿੱਚ ਕੇ ਤੇ ਕਹਿ ਦੇਣਗੇ, ਪਰ ਉਹ ਗੱਲ ਨਹੀਂ ਬਣਦੀ, ਤੇਰਾਂ ਹਾਲ ਸਹੀ ਖਿੱਚਦਾ।
ਹੂੰ, ਮੋਡੀਫਿਕੇਸ਼ਨ ਦੇ ਹੱਕ 'ਚ ਹੈਗੇ ਹੋ?
ਨਹੀਂ
ਨਹੀਂ
ਹੈਂ?
ਨਹੀਂ, ਬਸ ਸਾਡੇ ਟਰੈਕਟਰ ਨੂੰ ਇਹ ਆ ਵੀ ਅਸੀਂ ਫਗਵਾੜੇ ਜਾਂਦਾ ਸਾਡਾ ਸਾਰਾ, ਜਿੱਦਾਂ ਮਤਲਬ ਕਣਕ ਝੋਨਾ ਵੀ ਜ਼ਿਆਦਾ ਤੇ ਮੱਕੀ ਵੀ, ਮੱਕੀ ਫਗਵਾੜੇ, ਉਹਦੇ ਕਰਕੇ ਰੇਸਾਂ ਖੁੱਲੀਆਂ ਆ ਵੀ ਫਗਵਾੜੇ ਜਾਣਾ ਇੱਕ ਲੁਧਿਆਣੇ ਜਾਂ ਆਲੂ ਲੈ ਕੇ ਜਾਈਦਾ।
ਹਾਂਜੀ। ਹੂੰ, ਰੇਸਾਂ ਖੁੱਲੀਆਂ।
ਹੁਣ ਤੱਕ ਜਾਂਦੇ ਆਲੂ ਲੈ ਕੇ ਆ ਤਾਂ ਦਸ ਕਿੰਨੇ ਸਾਲ, ਅਠਾਰਾਂ ਸਾਲ ਹੀ ਹੋ ਗਏ ਹੋਣੇ ਆ ਜਾਂਦਿਆਂ ਨੂੰ।
ਤੁਸੀਂ ਲੁਧਿਆਣੇ ਤੱਕ ਜਾਂਦੇ ਹੋ?
ਜ਼ਿਆਦਾ ਲੁਧਿਆਣੇ ਜਾਈਦਾ।
ਫਿਰ ਮੰਡੀ 'ਚ ਉੱਥੇ ਟੱਕਰਾਂਗੇ ਕੋਈ ਨਹੀਂ ਐਤਕੀ ਆਪਾਂ।
ਪਹਿਲਾਂ ਇਹ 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 ਇੱਕ ਨੰਬਰ ਦੁਕਾਨ ਆ ਨਾ ਰਮਨ ਰਮਨ ਅਮਨ, ਉਹਨਾਂ ਨੂੰ ਆਪ।
ਹਾਂ ਹਾਂ ਹਾਂ, ਸਭ ਤੋਂ ਸਟਾਰਟਿੰਗ ਜੀ ਇੱਧਰਲੇ ਪਾਸੇ ਪੌੜੀਆਂ ਚੜ੍ਹ ਕੇ ਉੱਪਰ ਦੇ।
ਹਾਂ, ਸਾਡਾ ਬੜਾ ਪਿਆਰ ਉਹਨਾਂ ਨਾਲ। ਹਾਂਜੀ, ਪਹਿਲੀ ਨੰਬਰ, ਦੋ ਨੰਬਰ ਦੁਕਾਨ ਇੰਮੀ ਹੁਣਾਂ ਦੀ ਆ।
ਹਾਂ ਹਾਂ, ਆਪਾਂ ਵੀ ਉੱਥੇ ਹੀ ਜਾਈਦਾ, ਕੋਈ ਗੱਲ ਨਹੀਂ, ਟੱਕਰਾਂਗੇ ਉੱਥੇ ਆਪਾਂ ਵੀ।
ਸਾਡੇ ਬਹੁਤ ਪਿਆਰ ਆ। ਹੂੰ। ਤੇ ਪਰ ਜਿੱਦਾਂ ਹੁਣ ਪਹਿਲਾਂ ਜ਼ਿਆਦਾ ਜਾਈਦਾ, ਹੁਣ ਥੋੜਾ ਥੋੜਾ ਜਾਈਦਾ। ਪਹਿਲਾਂ ਪੰਜ ਟੇਲ ਖੇਤੀ ਕਰਦੇ ਨੇ, ਉਧਰ ਪਿੰਡ ਪੈਂਦਾ ਫਗਵਾੜੇ, ਉੱਥੋਂ ਵੀ ਜ਼ਿਆਦਾ ਕੱਚੀ ਪਟਾਈ ਜਾਈਦਾ ਹੁੰਦਾ ਸੀ।
ਓਕੇ ਓਕੇ। ਨਹੀਂ, ਇੱਥੋਂ ਵੀਰੇ ਜਿਵੇਂ ਸਟਾਰਟਿੰਗ ਹੁੰਦੀ, ਤੁਹਾਡਾ ਏਰੀਆ ਬਹੁਤ ਅਗੇਤਾ, ਵਪਾਰੀ ਚੱਲ ਪੈਂਦਾ ਕਿ ਨਹੀਂ?
ਵਪਾਰੀ ਮਾਲ ਇੱਥੋਂ ਲੈਂਦਾ ਜਿੱਦਾਂ ਖੱਤੇ ਚੋਂ ਲੈਂਦੇ ਆ, ਵਾਹਵਾ ਲੈਂਦਾ, ਵਾਹਵਾ ਲੈਂਦਾ, ਬਹੁਤ ਲੈਂਦਾ।
ਹੂੰ, ਚੱਲ ਪੈਂਦਾ। ਤੇ ਫਿਰ ਉੱਥੇ ਉੱਥੇ ਆਲੂ ਕਿਹੜਾ ਗੋਲੀ ਲੈ ਕੇ ਜਾਂਦੇ ਹੋ?
ਨਹੀਂ ਨਹੀਂ, ਰਾਸ਼ਨ ਹੀ ਮਾਰਕੀਟ ਦੇ ਹਿਸਾਬ ਨਾਲ ਉੱਥੇ ਵੀ ਬਾਗਵੀ ਕਰਕੇ।
ਨਹੀਂ, ਮੈਂ ਤੁਹਾਨੂੰ ਉਹੀ ਦੱਸਦਾ ਵੀ ਕੱਚੀ ਪਟਾਈ ਦਾ ਲੈ ਕੇ ਜਾਈਦਾ ਹੁੰਦਾ ਸੀਗਾ ਵਾਕਵੀ, ਪਹਿਲਾਂ ਉਧਰ ਖੇਤੀ ਕੀਤੀ, ਉਹਦੇ ਕਰਕੇ ਇੱਥੋਂ ਜਾਈਦਾ ਹੁੰਦਾ ਸੀ।
ਹਾਂ, ਓਕੇ ਓਕੇ।
ਹੁਣ ਇੱਥੇ ਵੀ ਇੱਥੇ ਵੀ ਜ਼ਿਆਦਾ।